ਹਾਂ, ਚੰਗਾ।
ਸਾਲ ਤੁਹਾਨੂੰ ਕੀ ਪਤਾ।
ਹਾਂ, ਠੀਕ ਆ।
ਕੀ ਹੋਲ ਪੈਣ ਡੇ ਮੈਨੂੰ।
ਮੈਨੂੰ ਹੁਣ ਨਹੀਂ ਪੈਣ ਦੇ, ਜਿਹੜਾ ਬੰਦਾ ਗਿਆ ਉਹਨੂੰ ਕੀ ਪੈਣੇ। ਰੋਈ ਤੋਂ ਮਗਰ ਜਾਣਾ।
ਹਮ।
ਮੈਂ ਜਿੰਨੇ ਪੈਰੀ ਆਈ ਨਾ, ਮੈਂ ਉਹਨੇ ਪੈਰੀ ਮੁੜ ਜਾਣਾ।
ਕੁੜੀ ਆਈ ਆ ਸਪੈਸ਼ਲ, ਕੱਲ ਨੂੰ ਅਸੀਂ ਜਾਣਾ ਨਾ ਉੱਥੇ ਆਪਰੇਸ਼ਨ ਕਰਾਉਣਾ ਹਸਪੀਟਲ। ਆਉਂਦੇ ਹੀ ਕਹਿੰਦੀ, ਲਿਆ ਚਾਚੂ ਦੇ ਬੁਰਕੀ ਹੈ।
ਭੂਆ ਕੋ ਭੂਆ ਕੋ ਆਈ ਭੁੱਖੀ।
ਕੀ ਏਦਾਂ ਕਹਿ, ਭੂਆ ਨੇ ਕੱਲੀ ਭੁੱਖੀ ਬੁਰਕੀਆਂ ਲੈ ਲੈਂਦੀ।
ਨਹੀਂ, ਭੂਈ ਨੇ ਨਹੀਂ ਗੱਲ ਨਹੀਂ, ਤੁਸੀਂ ਵਲੋਗ ਪਾ ਦੇਣਾ ਭੂਈ ਨੇ ਮੈਨੂੰ ਕਹਿ।
ਭੂਈ ਨੂੰ ਕਹਿ ਜਿੰਨਾ ਮਰਜ਼ੀ ਰਜਾ ਦੇ, ਜੋ ਚਾਚੂ ਦੇ ਹੱਥੋਂ ਖਾਣੀ ਆ ਉਹ ਉਹ ਨੀ ਗੱਲ ਬਣਨੀ, ਹੈਨਾ?
ਹਮ,
ਆਹੋ।
ਮੈਂ ਬੋਲੀ ਜਾ, ਭੂਈ ਨੇ ਕੱਲੀ ਭੁੱਖੀ ਬੁਰਕੀਆਂ ਲੈ ਲੈਂਦੀ।
ਆ ਭੂਈ ਦਾ ਖਾ ਕੇ ਲੂਣ ਕੀਤਾ ਹਰਾਮ।
ਹਾਂ।
ਐਵੇਂ ਆਰਾਮ ਕੀਤਾ, ਭੂਈ ਬਹੁਤ ਸਵਾਦ ਬਣਾਉਂਦੀ ਆ।
ਹਮ।
ਉਹ ਵੱਖਰੀ ਗੱਲ, ਚਾਰ ਵਾਰ ਵੇਖ ਕੇ ਮੇਰੇ ਮੂੰਹ ਚ ਪਾਣੀ ਆ ਗਿਆ।
ਤੇ ਇੱਧਰ ਵੀ ਲੜਾਈ ਹੋ ਕੇ ਚਾਰ ਮਿਲਦਾ ਵਾ ਵੀ ਖੰਘ ਨਾ ਲੱਗ ਜੇ, ਖੰਘ ਨਾ ਲੱਗ ਜੇ।
ਫੁੱਫੂ ਪੁਲਿਸ ਇੱਕ ਅੱਠ।
ਹੁਣ ਨਿਆਣਿਆਂ ਤੋਂ ਵੱਧ ਕੇ ਇਹਦੀ ਕੇਅਰ ਕਰਨੀ ਪੈਣ ਡਈ ਭੋਲੂ ਭਾਈ ਦੀ, ਰਾਮੂ ਭਈਏ ਦੀ, ਮੇਰੇ ਦੀ।
ਹੂੰ
ਵਾਲ ਕਟਾਏ ਹੋਏ ਆ।
ਕਿੰਨੇ ਅਜੀਬ ਜਿਹਾ ਲੱਗਣ ਡਿਆ ਚਾਚੂ।
ਹੂੰ ਹੂੰ
ਆਹੋ, ਗੁੰਡਾ ਬਦਮਾਸ਼।
ਮੰਗਾ ਬੋਗੂ ਸੁਆ।
ਨਹੀਂ ਚਾਚੂ, ਪੁਸ਼ਪਾ
ਸਿਰਫ ਛੇ ਮਹੀਨੇ ਦਾ ਟਾਈਮ ਦਿੱਤਾ ਗਿਆ ਇਹਨੂੰ।
ਹੂੰ
ਪੁਸ਼ਪਾ।
ਹਾਂ, ਪੁਸ਼ਪਾ ਰਾਜ, ਪੁਸ਼ਪ ਪੁਸ਼ਪ।
ਮੰਗਾ ਰੌਂਗ ਡਾਊਨ ਕਦੀ ਰੋਂਗ ਨਹੀਂ ਹੋਤਾ।
ਹੂੰ।
चिंगम के चंगुल से बचना ही इम्पॉसिबल।
ਹੂੰ ਚੁੰਗ ਕੇ
ਹੂੰ। ਅਜੇ ਅਜੇ ਉਹਦਾ ਸ਼ੈਲੀ ਦੇ ਮੂੰਹ ਚ ਪਾਣੀ ਆਉਣ ਡਿਆ ਨਾ ਹੋਰ ਖਾਣ ਨੂੰ।
ਉੱਥੇ ਲੈ ਆ ਰੋਟੀ।
ਚੱਲ ਖਾ ਲਾ। ਖਾ ਕੇ ਆਈ ਮੈਂ ਵੈਸੇ ਘਰੋਂ ਦੋ।
ਮਨਜੋਤ ਸਿੰਘ ਵੀ ਖਾ ਲਈ ਅੱਜ ਚਾਰ ਨਾ, ਕੱਲ ਤੋਂ ਉਹਨੇ ਹਸਪੀਟਲ ਦੀਆਂ ਪੱਕੀਆਂ ਖਾਣੀਆਂ। ਹੂੰ, ਹੈਨਾ?
ਵਾਹ।
ਅੱਜ ਰੱਜ ਕੇ ਖਾ ਲਾ, ਜੋ ਜੀ ਕਰਦਾ ਖਾ ਲਾ।
ਕੱਲ ਨੂੰ ਅੱਜ ਕਿੰਨੀ ਆ?
ਅੱਜ ਚਾਰ।
ਚਾਰ।
ਉਹਦਾ ਅੱਜ ਅਸੀਂ ਦਾਖਲ ਹੋਣਾ ਸੀਗੇ, ਇੱਕ ਦਿਨ ਦੀ ਛੁੱਟੀ ਮਿਲ ਗਈ, ਬੜਾ ਵਧੀਆ ਲੱਗਾ।
ਹੂੰ। ਵਧੀਆ ਆ ਦੇਣਾ, ਨਹਾ ਧੋ ਲਿਆ।
ਹਾਂ, ਨਾਲੇ ਰੈਸਟ ਜੀ ਹੋ ਗਈ।
ਹੂੰ ਹੂੰ ਨਹੀਂ ਥੱਕੇ ਥੱਕੇ ਰਹਿਣਾ ਸੀ ਇੱਥੇ।
ਹੂੰ। ਆਹ ਆਹ ਕਿੱਧਰ ਡਾਕਾ ਵੱਜਾ?
ਹੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਡਾਕਾ ਵੱਜਿਆ?
ਡਾਕਾ ਨਹੀਂ ਵੱਜਾ।
ਹੂੰ।
ਸਿੰਦਰ ਬੀਬੀ ਨੂੰ ਮੈਂ ਆਖਣ ਡਈ ਸੀ ਸਾਗ ਧਰਨ ਨੂੰ ਜੀ ਕਰਨ ਡਿਆ, ਪਰ ਉਹ ਇੱਥੇ ਰੱਖਾਂ।
ਮੈਨੂੰ ਮਿਲਣਾ ਸਪੈਸ਼ਲ, ਮੈਨੂੰ ਪਤਾ ਲੱਗਾ
ਹੂੰ।
ਆਖਣ ਡਈ ਸੀ ਅਸੀਂ ਆਪ ਧਰਨਾ ਵਾ, ਪਰ ਆਂਦੀ ਅਜੇ ਅਸੀਂ
ਹੂੰ।
ਸਾਡੇ ਨਾਲ ਹੀ ਚੱਲ।
ਠੀਕ ਨਹੀਂ ਆ ਤੇ ਤੂੰ
ਹੂੰ।
ਹੂੰ
ਉੱਥੇ ਤੇ।
ਤੋੜ ਲਾ।
ਹਾਏ, ਉਹ ਚੋਂ ਕੱਢੋ ਥਾਲੀ ਚੋਂ।
ਹੂੰ
ਕੱਢਦੀ ਤੋੜ ਕੇ ਬਣਾ ਲਿਆਈ ਆ,
ਹੂੰ।
ਆਹੋ, ਤੇ
ਹੂੰ।
ਪਰ ਸਾਹ ਬਹੁਤ ਚੜ ਗਿਆ।
ਹੋਣੀ ਹੋਣੀ।
ਹੂੰ।
ਹੂੰ
ਹੂੰ।
ਹਾਏ, ਹੁਣ ਸਾਹ ਆਇਆ ਈ ਓ, ਹੁਣ ਏਦਾਂ ਕਰ ਤੂੰ ਬਾਊ ਬਣ ਕੇ ਛਿੱਲ।
ਮੈਂ ਤਾਂ
ਮੈਂ ਨਹੀਂ ਕੋਈ ਵੀ ਕਰਨਾ, ਮੈਂ ਆਪਣਾ ਕੰਮ ਕਰਨੇ ਆ।
ਚਲੋ ਬਸ
ਠੀਕ ਆ, ਚੱਲ ਕੋਈ ਨੀ, ਇਹਨੂੰ ਕਹਿੰਨੇ ਆਪਾਂ ਸ਼ੈਲੀ ਨੂੰ, ਹਨਾ ਸ਼ੈਲੀ?
ਹਾਂ। ਆਹੋ।
ਹੂੰ ਸਾਨੂੰ
ਸ਼ੈਲੀ ਦੇ ਹੱਥਾਂ ਦਾ ਕਹਿ ਲੱਲੇ ਛਿੱਲਿਆ।
ਆਹੋ।
ਕੀ ਖਾ ਕੇ ਹਟੇ ਨਾਰ?
ਹੈਂ?
ਨਾਰ ਕੇ ਸੰਤਰਾ?
नहीं, नींबू के अचार के साथ रोटी।
ਸੰਤਰਾ ਮੇਰੇ ਹਿਸਾਬ ਨਾਲ ਮੈਨੂੰ ਖਰਾਬ ਨਿਕਲਿਆ ਮੁੰਡਾ।
ਨਹੀਂ, ਉਹ ਅੱਧਾ ਖਾਧਾ।
ਹੂੰ।
ਹੁਣ ਵਾ ਜਾਂਦਾ ਜਾਂਦਾ ਸਾਗ ਕਹਿ ਦਿੰਦੇ ਪ੍ਰਾਹੁਣਾ ਹੀ ਆ ਹੁਣ ਤੇ।
ਹੂੰ। ਹੂੰ।
ਅੱਗੇ ਤੇ ਸਾਰੇ ਪੱਤੇ ਲਾਹ ਲਾਹ ਕੇ ਤੇ ਕਿਤੇ ਐ ਗੰਦਲ ਬਣਾ ਦੇਣੀ।
ਪੱਤੇ ਚੁੱਕ ਕੇ ਜਾਣੇ ਹੀ ਮੇਰੀ ਭੈਣ ਨੇ।
ਜੁੱਤੀਆਂ ਨਾ ਖਾ ਲਈ ਫੇ ਤੂੰ ਵੀ।
ਹੂੰ, ਮੇਰੇ ਕੋ ਨਹੀਂ ਹੈਗਾ ਟਾਈਮ, ਮੈਂ ਆਪਣੀ ਤਿਆਰੀ ਕਰਨੀ ਆ ਭੈਣ ਪ੍ਰੀਤੋ।
ਤੁਹਾਡੇ ਡੰਗਰਾਂ ਨੂੰ ਪੈਣੇ, ਤੇਰਾ ਦੁੱਧ ਕਿਲੋ ਵੱਧ ਜਾਣਾ, ਠੀਕ ਆ?
ਹੂੰ। ਤਾਂ ਆਪਾਂ ਜਦੋਂ ਪੀਣਾ ਹੀ ਨਹੀਂ ਆ, ਅਸੀਂ ਜਦੋਂ ਹਸਪੀਟਲ ਦੀਆਂ ਪੱਕੀਆਂ ਖਾਣੀਆਂ ਤੇ ਅਸੀਂ ਐਵੇਂ ਨਾ।
ਕੋਈ ਗੱਲ ਨਹੀਂ, ਤੁਹਾਡਾ ਮਗਰ ਪਹੁੰਚਾਵਾਂਗੇ। ਤੁਸੀਂ ਸਭ ਕੁਝ ਖਾਣਾ ਵਾ, ਤੁਸੀਂ ਬੜਾ ਬੜਾ ਆਵਾਜ਼ਾਂ ਮਾਰਨੀਆਂ ਵੀ ਕੁਛ ਖਾਣ ਨੂੰ ਨੀ।
ਨਹੀਂ, ਸਾਡੇ ਲਈ ਲੰਗਰ ਆਈ ਜਾਣਾ ਵਾਧੂ, ਬਾਬੇ ਦੀ ਕਿਰਪਾ।
ਤੇ ਕਿੱਥੋਂ ਆਈ ਜਾਣਾ?
ਲੰਗਰ ਆਉਂਦਾ।
ਹੂੰ।
ਹਾਂ।
ਹਾਂ।
ਭਾਵੇਂ ਲੰਗਰ ਸੌ ਵਾਰੀ ਆ ਜਾਏ, ਫੇਰ ਵੀ ਕਿਸੇ ਨਾ ਕਿਸੇ ਚੀਜ਼ ਨੂੰ।
ਲੰਗਰ ਆਉਂਦਾ ਹੁੰਦਾ ਵਾ, ਅਸੀਂ ਵੀ ਖਾਂਦੇ ਹੁੰਦੇ।
ਓਦਾਂ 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 ਭੈਣਾ ਹੋਲੀਆਂ ਦਾ ਲੰਗਰ ਖਾਣ ਜਾਇਆ ਕਰਨਾ ਸੀ ਰੋਜ਼ ਰਾਤ ਨੂੰ।
ਹੁਣ ਪੱਤੇ ਨੀ ਨਾ ਮੈਂ ਜ਼ਿਆਦੇ ਲਾਉਣੇ ਤੇ ਹੁਣ ਰਹਿ ਜਾਣਾ ਵਾ।
ਤਿੰਨ ਟਾਈਮ ਆਉਂਦਾ।
ਤੇ ਹੁਣ ਅਸੀਂ ਉੱਥੇ ਖਾ ਲਿਆ ਕਰਨਾ ਹਸਪਤਾਲ।
ਆਹੋ, ਹੋਰ ਚੱਲ ਖਾ ਲੈਣਾ ਵਾ, ਜਦੋਂ ਬੰਦਾ
ਹੂੰ।
ਸਾਡੇ ਸਾਡੇ ਵੀ ਉੱਥੇ ਬਾਬੇ ਬਕਾਲੇ ਵੀ ਆਉਂਦਾ।
ਠੀਕ ਹੋ ਜਾਂਦਾ ਵਾ ਫੇਰ ਤੂੰ ਤੇ ਖਾ ਸਕਦੀ ਆ।
ਕੀ?
ਪਰ ਨਹੀਂ ਹੋਲੀਆਂ ਹੁਣ ਇਹਦੇ ਲਾਸਟ ਨਿਬੜ ਜਾਣੀਆਂ।
ਐਡੀ ਵੀ ਨਹੀਂ ਨਾ, ਐਡਾ ਵੀ ਨਿੱਕਾ ਮੋਟਾ ਨਹੀਂ ਆ ਇਹ ਚੀਜ਼।
ਚੌਲ ਆਉਂਦੇ ਈ ਆ।
ਹਾਂ, ਛੇਤੀ ਨਹੀਂ ਹੋਣਾ ਕੁਛ, ਚੱਲ
ਕੱਲ
ਆਹੋ, ਕੱਟਿਆ ਜਾਣਾ ਵਿਚਾਰਾ ਨਿੱਕਾ ਜਿਹਾ ਤੇ
ਕੋਈ ਨਹੀਂ।
ਦਾਲ ਰੋਟੀ,
ਲਿਵਰ ਰਹਿ ਜਾਣਾ।
ਲੀਵਰ ਤੇ ਬਾਕੀ ਸੁਣ।
ਫੇਰ ਮੰਗਲਵਾਰ
ਹੂੰ।
ਕੱਲ ਸਬਜ਼ੀ ਗੋਭੀ ਦੀ ਬੜੀ ਸਵਾਦ
ਚਣੇ।
ਕਿੱਥੇ?
ਲੰਗਰ ਦੀ।
ਹਾਏ, ਮੇਰੇ ਕਰਮਾਂ ਚ ਮੁਕਾਇਆ ਹੀ ਇਹ ਲੰਗਰ ਤੁਸੀਂ।
ਕਿਉਂ?
ਚਾਚੀ, ਬਾਬੇ ਬਕਾਲੇ ਆਉਂਦਾ ਬੁੱਧਵਾਰ
ਮੈਂ
ਅਸੀਂ ਪਰੌਂਠੇ ਖਾਣ ਚੱਲੇ, ਮੈਂ,
ਕੜੀ ਚੌਲ।
ਹਾਂ।
ਡੈਡੀ, ਮੰਮੀ,
ਹੂੰ।
ਤੁਸੀਂ ਗਏ ਸੀ ਅੱਜ ਬੁੱਧਵਾਰ?
ਤੇ ਮਗਰ ਲੰਗਰ ਲੱਗਾ ਹੈ।
ਅਸੀਂ ਬਾ ਮੇਰੀ ਡਿਊਟੀ ਬਾਬੇ ਬਕਾਲੇ ਨਾ।
ਅੱਛਾ ਅੱਛਾ, ਠੀਕ ਆ।
ਮੈਂ ਪਰੌਂਠੇ ਨਾਲ ਤਾਂ ਲੰਗਰ ਚੰਗਾ।
ਹਾਂ, ਤੇ ਹੋਰ ਲੰਗਰ ਜ਼ਿਆਦਾ ਚੰਗਾ ਪਰੌਂਠੇ ਨਾਲੋਂ।
ਹਾਂ।
ਉਹਨਾਂ ਨੇ ਤਾਂ ਖੁੱਲਾ ਹੀ ਆਲੂ ਜੇ ਰੱਖੇ ਹੁੰਦੇ ਉੱਤੇ ਮ- ਮੱਖੀਆਂ ਭੀ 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 ਕਰਨ ਡੀਆਂ।
ਉਹ ਕਿਹਾ ਕਦੋਂ ਦੇ ਪਏ।
ਹੋਰ
ਇੱਥੇ ਚੱਲ ਜਾ ਪਰਾਂ, ਗੱਲ ਹੁੰਦੀ।
ਹੂੰ।
ਅੱਗੇ ਤੋਂ ਅੱਗੇ ਐਡ ਐਡ ਕਰੀ ਜਾਂਦੇ। ਇੱਕ ਹੋਟਲ ਵਾਲੇ ਦੀ ਕਹਿੰਦੇ ਇੰਟਰਵਿਊ ਆਉਣ ਡਈ, ਕਹਿੰਦੇ ਦਾਲ ਕਦੋਂ ਦੀ ਬਣਾਈ? ਕਹਿੰਦਾ ਮੇਰੇ ਦਾਦੇ ਨੇ ਬਣਾਈ ਆ, ਉਹ ਚੱਲਣ ਡਈ ਅਜੇ।
ਹੂੰ।
ਦਾਦੀ ਨੇ ਬਣਾਈ?
ਆਹੋ, ਵੀ ਉਹ ਜਿੱਦਾਂ ਮਤਲਬ ਥੋੜੀ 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 ਅੱਗੇ ਅੱਗੇ ਰੱਖੀ ਜਾਣੀ।
ਵਾਹਿਗੁਰੂ।
ਹੂੰ ਹੂੰ।
ਤਾਂ ਹੀ ਮੈਨੂੰ ਜਦੋਂ ਕਹਿੰਦੇ ਰਹਿੰਦਾ ਹੋਟਲ ਵਰਗੀ ਬਣਾ ਹਾਂ ਦਾਲ ਮੱਖਣੀ, ਮੈਂ ਕਿਹਾ ਮੇਰੇ ਕੋਲ ਤਾਂ ਨਹੀਂ ਬਣਦੀ।
ਅੱਜ ਸਾਗ ਬਣਾਉਣਾ ਸਾਗ।
ਹਾਂਜੀ ਭੈਣ ਜੀ, ਸਾਗ ਬਣਾਉਣਾ ਮਿਲੋ ਤੁਸੀਂ ਵੀ।
ਤੇ ਕੱਲ ਨੂੰ ਅਸੀਂ ਜਾ ਰਹੇ ਹਾਂ ਪ੍ਰਸ਼ਨ ਕਰਾਉਣ।
ਡੇਟ ਮਿਲ ਗਈ ਰੱਬ ਦੀ।
ਟਰਾਂਸਪਲਾਂਟ।
ਹੂੰ।
ਡੇਟ ਮਿਲ ਕੇ ਗਾਂਹ ਹੋ ਜਾਂਦੀ ਆ ਫਿਰ ਕਦੀ ਵਾਰੀ।
ਆ ਨਹੀਂ ਕੱਲ
ਤਾਂ ਹੀ ਤੇ ਪੂਰਾ ਸਹੀ ਨਹੀਂ ਪਤਾ ਲੱਗਦਾ ਵੀ ਕੀ ਆ ਤੇ ਕੀ ਨਹੀਂ, ਹਨਾ? ਫਿਰ ਕਿਸੇ ਨੇ ਭੈਣ ਭਰਾ ਨੇ ਕਹਿ ਦੇਣਾ ਇਹ ਝੂਠ ਬੋਲਦੇ ਖਰੇ ਕਿੱਦਾਂ, ਹਨਾ?
ਹੂੰ।
ਇਸ ਕਰਕੇ ਹੈਂ।
ਹੈ ਹੀ ਝੂਠੇ ਆ ਤੇ ਹੈ ਹੀ ਝੂਠੇ।
ਚੱਲ ਤੁਹਾਨੂੰ ਸਾਗ ਬਣਾ ਕੇ ਖਵਾਲਦੇ ਆ ਨਾ, ਫੇਰ ਖਾ ਕੇ ਤੇ ਫੇਰ ਜਾਇਓ।
ਹੂੰ ਹੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਜੀ।
ਜਲਦੀ ਜਲਦੀ ਘਰ ਨੂੰ ਆਇਓ।
ਹੋਰ ਸਾਰੇ ਠੀਕ ਠਾਕ?
ਜਿੱਦਾਂ ਦੀ ਨਿੱਕੀ ਜੀ ਉਦਾਂ ਦੀ ਨਿੱਕੀ ਜੀ ਸਤਿ ਸ੍ਰੀ ਅਕਾਲ ਬੁਲਾਈ ਇਹਨੇ ਨਾ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਹੂੰ।
ਨਹੀਂ,
ਸਤਿ ਸ੍ਰੀ ਅਕਾਲ ਤੇ ਗੱਜਦੀ ਵੱਜਦੀ ਬੁਲਾਈ ਆ।
ਘਰ ਆਉਂਦਾ ਹੋਣਾ
ਆਹੋ, ਸਤਿ ਸ੍ਰੀ ਅਕਾਲ ਵਧੀਆ।
ਹਾਂ, ਨਹੀਂ, ਸਤਿ ਸ਼੍ਰੀ ਅਕਾਲ। ਚਲੋ ਵਧੀਆ ਗੱਲ ਆ, ਵੈਸੇ ਸਾਨੂੰ ਵੀ ਵੇਟ ਸੀਗੀ, ਪਤਾ ਨਹੀਂ ਕਦੋਂ ਆਪਰੇਸ਼ਨ ਹੋਣਾ ਵਾ।
ਹੂੰ।
ਚਲੋ ਪਰਮਾਤਮਾ ਵਾਹਿਗੁਰੂ ਅੱਗੇ ਅਰਦਾਸ ਕਰਦੀ ਕਿ ਠੀਕ ਠਾਕ ਹੋਵੇ ਸਭ ਕੁਝ।
ਬਸ ਛੇਤੀ ਛੇਤੀ ਘਰ ਆਉਣ।
ਹਾਂ।
ਛੇਤੀ ਛੇਤੀ ਕਰ, ਛੇਤੀ ਛੇਤੀ ਫੇਰ ਵੀਡੀਓ ਲੈ ਕੇ ਆਉਣ ਨਵੀਆਂ ਨਵੀਆਂ ਤੇ ਨਵੀਆਂ,
ਨਵੀਆਂ ਨਵੀਆਂ।
ਜ਼ਰੂਰ ਆਉਗੀ।
ਕਿਉਂਕਿ ਤੁਹਾਨੂੰ ਬੜੇ ਜਾਣੇ।
ਮੈਂ ਤੁਹਾਨੂੰ ਉੱਥੇ ਬੈਠੀ ਬੈਠੀ ਤੁਹਾਨੂੰ ਸਟੋਰੀਆਂ ਘੱਲਿਆ ਕਰੂੰਗੀ ਤੇ
ਹਾਂ,
ਸੋਚ।
ਜੇ ਤੁਹਾਡੀ ਆਪਸ 'ਚ ਸਾਰਿਆਂ ਦੀ ਬਣ ਜੂਗੀ ਤੇ ਵੀਡੀਓ ਬਣਾ ਦਿਆ ਕਰਿਓ।
ਕੋਈ ਨੀ, ਬਣਾ ਦਿਆ ਕਰਾਂਗੇ।
ਆਹੋ, ਤੇਰੇ ਤੋਂ ਬਗੈਰ ਸਾਡੀ ਕਿਸੇ ਨਾਲ ਨਹੀਂ ਉਹ ਬਣਨੀ, ਭਾਵੇਂ ਲਿਖਾ ਲਾ ਤੇ ਭਾਵੇਂ ਜੋ ਹੈ
ਸਾਨੂੰ ਸਾਡੇ ਜਿੰਨੇ ਵੀ ਨਾ ਮੇਰੀ ਬਣਨੀ ਆ, ਮੇਰੀ ਬਣ ਜਾਣੀ ਆ।
ਆਹੋ।
ਬਣਨੀ।
ਇਹ ਇਹ ਪਤਾ ਕੀ ਕਹਿੰਦੇ ਸੀ?
ਹੈਲਪ ਕਰਾਂਗੇ ਗੱਜ ਵੱਜ ਕੇ ਮਗਰੋਂ ਥੋੜੀ।
ਮੈਂ ਮੇਰੇ ਸਾਡੇ ਵੱਲੋਂ ਪੂਰੀ ਹੈਲਪ ਆ ਕਿ ਅਸੀਂ ਹੈਲਪ ਕਰਾਂਗੇ, ਠੀਕ ਆ?
ਕਿੱਦਾਂ?
ਅਸੀਂ ਅੱਜ ਵੀ ਤੁਹਾਡੇ ਨਾਲ ਆ, ਕੱਲ ਵੀ ਤੁਹਾਡੇ ਨਾਲ ਆ। ਤੇ ਇੱਕ ਗੱਲ ਹੋਰ ਆ, ਜਿਹੜੇ ਸਾਡੇ ਰਿਸ਼ਤੇਦਾਰ ਵੇਖਦੇ ਸਾਨੂੰ ਇਹੋ ਪੁੱਛਦੇ ਕਦੋਂ ਮਨਪ੍ਰੀਤ ਹੋਣਾ ਦਾ ਪ੍ਰਸ਼ਨ ਆਉਣਾ, ਕਦੋਂ ਨਵੀਆਂ ਨਵੀਆਂ ਵੀਡੀਓਜ਼ ਆਉਣੀਆਂ।
ਹੂੰ।
ਮੈਂ ਕਿਹਾ ਜਦੋਂ ਉਹਨਾਂ ਦਾ ਪ੍ਰਸ਼ਨ ਹੋ ਜਾਊਗਾ।
ਆਊਗੀਆਂ ਜਲਦੀ। ਹੁਣ ਸਾਰੀਆਂ ਸਟੋਰੀਆਂ ਮੈਨੂੰ ਬਹੁਤ ਦਿੱਤੀਆਂ ਵਾ ਭੈਣਾਂ ਨੇ।
ਹੂੰ, ਅੱਛਾ।
ਹੂੰ। ਅੱਗੇ ਮੈਨੂੰ ਕਹਿੰਦੇ ਤੂੰ ਸਲਾਈ ਬੜੀ ਪੈਣੀ, ਮੈਂ ਮੈਂ ਸਟੋਰੀਆਂ ਹੀ ਇਕੱਠੀਆਂ ਕਰਨ ਡਈ ਓਦਾਂ।
ਜੀ ਠੀਕ ਹੈ।
ਹਾਂ, ਮੈਨੂੰ ਉੱਥੇ ਜਿੰਨੀਆਂ ਭੈਣਾਂ ਨੂੰ ਮਿਲੀਆਂ ਨਾ, ਸਾਰਿਆਂ ਨੇ ਕਿਹਾ ਮਨਪ੍ਰੀਤ ਆਹ ਸਾਡੀ ਸਟੋਰੀ ਬਣਾਈ ਤੇ ਆਹ ਸਾਡੀ ਸਟੋਰੀ ਬਣਾਈ, ਠੀਕ ਆ।
ਹੂੰ।
ਹੁਣ ਤੈਨੂੰ ਜਿਹੜਾ ਪਤਾ ਕੀ ਕਰ, ਜਦੋਂ ਤੇਰਾ ਆਪਰੇਟ ਹੋ ਜਾਣਾ ਨਾ ਉੱਥੇ, ਤੇ ਤੂੰ ਥੋੜੀ ਜਿਹੀ ਫ੍ਰੀ ਹੋ ਜਾਣਾ ਨਾ, ਭਾਵੇਂ ਜਿੱਦਾਂ ਮਰਜ਼ੀ ਪੀੜ ਹੋਣੀ, ਜੋ ਮਰਜ਼ੀ ਕਰ, ਫ੍ਰੀ ਤਾਂ ਹੋਣਾ ਹੀ ਆ ਨਾ।
ਹੂੰ ਹੂੰ।
ਹੂੰ।
ਹਾਂ ਹਾਂ।
ਉਦੋਂ ਜਿਹੜਾ ਵੀ ਤੈਨੂੰ ਕਹੀ ਜਾਊਗਾ ਤੇ ਉਹ ਮਾਸਾ ਮਾਸਾ ਉਹਨੂੰ ਕਾਪੀ ਪੈਨ ਆਪਣੇ ਕੋਲ ਰੱਖੀ, ਤੂੰ ਉਹਨੂੰ ਆਖੀ ਥੋੜਾ ਥੋੜਾ ਹਿੰਟ ਜਿਹਾ ਲਿਖ ਦਿਓ
ਹੂੰ।
ਆ ਦੀਦੀ ਨੇ ਰੈਸਟ ਨਹੀਂ ਨਾ ਕਰਨੀ, ਤੁਹਾਡੇ ਲਈ
ਇੱਥੇ।
ਆਹੋ।
ਨਹੀਂ, ਰੈਸਟ ਕਰਨੀ ਨਹੀਂ, ਕਾਪੀ ਪੈਨ ਉਹਨੂੰ ਫੜਾ ਦੇਣਾ ਵਾ।
ਕਾਪੀ ਮੈਨੂੰ ਫੜੂਗੀ।
ਕਾਪੀ ਕਾਪੀ ਪੈਨ ਤੇ ਉਦਾਂ ਵੀ ਮੈਨੂੰ ਫੜਨਾ ਪੈਣਾ, ਪਰ ਉੱਤੇ ਲਿਖਣਾ ਇਹ ਪੈਣਾ ਵੀ ਮੈਂ ਉਹਦੇ ਕਿੰਨੀ ਵਾਰੀ ਬਾਥਰੂਮ ਗਿਆ ਤੇ ਕਿੰਨੀ ਵਾਰੀ ਪੋਟੀ ਗਿਆ ਤੇ ਕਿੰਨੇ ਕਿੰਨੇ ਐਮ ਐਲ ਬਾਥਰੂਮ ਹੋਇਆ ਤੇ ਕਿੰਨੇ ਕੀ ਹੋਇਆ।
ਅੱਛਾ, ਇਹ ਸਾਰਾ ਕੁਝ ਲਿਖਣਾ ਪੈਣਾ।
ਹਾਂ।
ਠੀਕ ਠੀਕ ਹੈ।
ਚੱਲ ਕੋਈ ਨਹੀਂ, ਕੋਈ ਨਹੀਂ, ਉਹ ਵੀ ਸੇਵਾ ਹੀ ਹੈ, ਕੋਈ ਨੋ ਟੈਨਸ਼ਨ ਵਾ।
ਆਹੋ।
ਵਧੀਆ ਵਾ।
ਹੂੰ।
ਬਾਬਾ ਕਿਰਪਾ ਕਰੇ ਸਾਰਾ ਕੁਝ ਸਹੀ ਸਹੀ ਹੋਵੇ ਤੇ ਤੁਸੀਂ ਐ ਆਪਣੇ ਮਨ ਖੁਸ਼ ਨਾਲ ਜਾਓ।
ਸਹੀ ਗੱਲ ਹੈ।
ਅਸੀਂ ਮਗਰ ਅਰਦਾਸਾਂ ਬੇਨਤੀਆਂ ਕਰਦੇ ਆਂ
ਸਹੀ ਗੱਲ।
ਹੂੰ।
ਤੇ ਸਾਰੇ ਕੰਮ ਸਹੀ ਹੋਣ, ਹਨਾ।
ਹੂੰ।
ਇਹ ਨਾ ਹੋਇਓ ਵੀ ਏਦਾਂ ਹੀ ਨਿੱਕੀ ਜਿਹੀ ਅਰਦਾਸ ਕਰ ਦਿਓ, ਬਾਬਾ ਠੀਕ ਕਰੀ।
ਨਾ ਜੀ ਨਾ, ਆਪਾਂ ਵੱਡੀ
ਨਹੀਂ ਨਹੀਂ ਨਹੀਂ, ਤੈਨੂੰ
ਹਨਾ।
ਅਰਦਾਸ ਹੀ ਕਰਾਂਗੇ
ਸਾਡੇ ਨਾਲੋਂ ਤੇ
ਆਹੋ।
ਕਿ
ਸਾਡੇ ਕਿੰਨੇ ਭੈਣ ਭਰਾ ਚੰਗੇ ਆ ਜਿਹੜੇ ਕਿੰਨੀਆਂ ਅਰਦਾਸਾਂ ਉਦੋਂ ਦੇ ਹੀ ਕਰਨ ਡਏ
ਹੂੰ।
ਤੇ ਭੈਣ ਭਰਾਵਾਂ ਦੇ ਸਿਰ ਤੇ ਹੀ ਅਸੀਂ ਨਹੀਂ ਤੇ ਤੁਸੀਂ ਮੈਨੂੰ ਵੇਖਿਆ ਡੋਲਦੀ ਕਿਤੇ?
ਹਨਾ। ਹਾਂ, ਤੇ
ਨਾ ਨਾ।
ਨਹੀਂ ਵੇਖਿਆ, ਬੜੇ ਪਹਾੜ
ਹਨਾ।
ਹੂੰ।
ਜਿੱਡਾ ਜੇਰਾ ਵੇਖਿਆ ਤੇਰਾ।
ਸਾਡੇ ਰਿਸ਼ਤੇਦਾਰ ਪਤਾ ਕੀ ਕਹਿੰਦੇ? ਕਹਿੰਦੇ ਪਹਿਲੀ ਔਰਤ ਵੇਖੀ ਆ,
ਹੂੰ।
ਹਾਂ।
ਕਹਿੰਦੇ ਜਿਹੜੇ ਘਰ ਵਾਲੇ ਦੇ ਬਿਮਾਰ ਹੋਣ ਦੇ ਨਾਲ ਇੰਨੀ ਮਤਲਬ ਵੀ ਫਿਰ ਵੀ ਖੁਸ਼ੀ ਰੱਖਦੀ, ਸਮਾਈਲ ਰੱਖਦੀ ਮੂੰਹ ਦੇ ਉੱਤੇ। ਕਹਿੰਦੇ ਨਹੀਂ ਤੇ ਅੱਜ ਕੱਲ
ਨਾਲੇ ਆਪਣਾ ਲੀਵਰ ਦੇਣ ਲੱਗੀ ਆ।
ਇਹ ਮੂੰਹ ਹੀ ਏਦਾਂ ਦਾ ਵਾ।
ਲੀਵਰ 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 ਵੀ ਦੇਣਾ।
ਹੂੰ।
ਕਹਿੰਦੇ ਨਹੀਂ ਤੇ ਅੱਜ ਕੱਲ ਜਨਾਨੀਆਂ ਡੋਲ ਜਾਂਦੀਆਂ, ਜਨਾਨੀਆਂ ਟੈਨਸ਼ਨ ਲੈਂਦੀਆਂ ਵਾ। ਕਹਿੰਦੇ ਪਰ ਉਹ ਪਹਿਲੀ ਬੁੱਢੀ ਵੇਖੀ ਅਸੀਂ।
ਲੈਂਦੇ ਆ ਲੈਂਦੇ।
ਜਨਾਨੀਆਂ ਤਲਾਕ ਵੀ ਲੈਂਦੀਆਂ ਵਾ।
ਲੈਂਦੀਆਂ ਵਾ, ਸਹੀ ਗੱਲ ਆ।
ਹੂੰ ਹੂੰ।
ਹਾਂ।
ਪਹਿਲੀ ਬੁੱਢੀ ਨੀ, ਪਹਿਲੀ ਕੁੜੀ ਵੇਖੀ ਸਾਡੇ ਵੱਲੋਂ ਤੇ।
ਉਹ ਤੇ ਉਹਨਾਂ ਵੱਲ ਉਹਨਾਂ ਨੇ ਜੋ ਕਿਹਾ ਮੈਂ ਐਵੇਂ ਬੋਲਿਆ, ਉਹ ਜਨਾਨੀ ਕਹਿਣਾ ਵਾ।
ਹਾਂ, ਉਹ ਤੇ ਜਨਾਨੀ ਕਹਿਣਾ ਉਹਨਾਂ ਨੇ, ਜਦੋਂ ਵਿਆਹ ਹੋ ਜਾਂਦਾ, ਬੱਚੇ ਹੋ
ਹੂੰ।
ਹੂੰ।
ਜਾਂਦੇ, ਫਿਰ ਤੇ ਜਨਾਨੀ ਹੋ ਜਾਂਦੀ ਆ।
ਤੇ ਬਾਕੀ ਚਲੋ ਕੋਈ ਨਹੀਂ, ਬਾਬਾ ਦੀਪ ਸਿੰਘ ਅੱਗੇ ਇਹੀ ਅਰਦਾਸ ਕਰਦੇ ਕਿ ਜਲਦੀ ਜਲਦੀ ਤੁਸੀਂ ਆਓ। ਸਾਡੇ ਤਾਂ ਵੈਸੇ ਵੀ ਜੀ ਨਹੀਂ ਲੱਗਦਾ ਤੁਹਾਡੇ ਤੋਂ ਬਗੈਰ, ਸਿੱਧੀ ਗੱਲ ਆ।
ਹੈਂ, ਤੂੰ ਫਿਰ ਮੈਨੂੰ ਲਵ you ਕਰਦੀ ਹੈ ਨਾ?
ਤੁਸੀਂ ਆਪਰੇਟ ਕਰਾ ਕੇ ਆਓ, ਸਾਰੇ ਜਾਣੇ ਆਪਾਂ ਇਕੱਠੇ ਹੋ ਕੇ ਫਿਰ ਮੱਥਾ
ਹਨਾ।
ਨਹੀਂ, ਮੇਰੀ ਗੱਲ ਸੁਣੋ, ਅੱਜ ਜਦੋਂ ਦੀਆਂ ਵੀਡੀਓ ਬੰਦ ਹੋਈ ਨਾ, ਪਰ ਨਹੀਂ ਮੈਂ ਆਪਣੀ ਮੰਮੀ, ਮੇਰੀ ਮੰਮੀ ਮਨਪ੍ਰੀਤ ਹੁਣੀ ਲਿਆਏ ਨਹੀਂ,
ਟੇਕਣ ਜਾਵਾਂਗੇ ਬਾਬੇ ਦੇ ਘਰ, ਹਨਾ। ਹੂੰ। ਹੂੰ।
ਹੂੰ।
ਉਹਨਾਂ ਵੀਡੀਓ ਨਹੀਂ ਬਣਾਉਣੀ। ਮੈਂ ਮਾਤਾ ਤੈਨੂੰ ਕੀ ਹੁਣ ਬਣਾ ਲਾਂਗੇ।
ਸਾਰੇ ਪੁੱਛਦੇ ਆ। ਆਹੋ।
ਮੈਂ ਵੈਸੇ ਪੁੱਛਦੀ ਆ ਵੀ ਉਹ ਠੀਕ ਠਾਕ ਹੈ ਹੁਣ?
ਹੂੰ।
ਧਿਆਨ ਹੁੰਦਾ ਵਾ ਨਾ ਸਾਰਿਆਂ ਦਾ ਹੀ ਵੀ ਜਦੋਂ ਇੱਕ ਵਾਰ ਵਲੋਗ ਵੇਖਿਆ ਇਹਨਾਂ ਦਾ ਮਨਜੋਤ ਦਾ ਬੜਾ ਮਾੜਾ ਜਿਹਾ ਹਾਲ ਸੀਗਾ।
ਹੂੰ, ਸਹੀ ਗੱਲ ਆ।
ਹੂੰ।
ਇਹ ਉਹ ਵਲੋਗ ਨੂੰ ਵੇਖ ਕੇ ਸਾਰੇ ਲੋਕਾਂ ਦੇ ਮਨ ਵਿੱਚ ਹੋ ਗਿਆ ਵਾ ਕਿ ਸਾਰਾ ਫਟਾਫਟ ਪੁੱਛੀਏ ਵੀ ਮਨਜੋਤ ਠੀਕ ਠਾਕ ਵਾ।
ਹੂੰ ਹੂੰ ਹੂੰ।
ਇਹ ਕਰਕੇ ਮੈਂ ਆਪ ਮੈਂ ਤੇ ਆਪ ਕਿਹਾ, ਮੈਂ ਕਿਹਾ ਚੜ੍ਹਦੀ ਕਲਾ ਚ ਵਾ, ਕੋਈ ਗੱਲ ਨਹੀਂ।
ਅਸੀਂ ਤੇ ਆਪ ਕਹਿੰਦੇ ਹੁੰਦੇ ਸੀ ਜਦੋਂ ਵਲੌਗ ਵੇਖਦੇ ਹੁੰਦੇ ਸੀ ਕਿ ਭਾਜੀ ਕਿੰਨੇ ਕਮਜ਼ੋਰ ਜਿਹੇ ਹੋ ਗਏ ਹੁਣ।
ਹੂੰ। ਹੋ ਗਏ ਆ। ਨਹੀਂ, ਹੁਣ ਭਾਜੀ ਨੇ ਬਣ ਜਾਣਾ ਸ਼ੇਰ।
ਕੋਈ ਨੀ, ਤੂੰ ਟੈਨਸ਼ਨ ਨਾ ਲੈ, ਜਿੱਦਾਂ ਦੀ ਮੈਂ ਮੋਟੀ ਤਾਜੀ ਆ ਨਾ, ਇਦਾਂ ਦਾ ਹੀ ਲੀਵਰ ਦੇਣਾ ਇਹਨੂੰ ਐ ਪਰਫੈਕਟ ਜਿਹਾ।
ਸਹੀ ਗੱਲ।
ਇਦਾਂ ਦਾ ਕਰ ਦੇਣਾ ਆਪਣੇ ਵਰਗਾ।
ਇਦਾਂ ਦਾ ਕਰ ਦੇਣਾ ਮੈਂ।
ਹਾਂ,
ਹੂੰ।
ਮੋਟੂ ਕਿਆ ਕਰਨਾ।
ਆਹ।
ਅਸੀਂ ਮੋਟੂ ਕਿਹਾ ਕਰਨਾ ਮੇਰੇ ਭਾਈ ਨੂੰ।
ਹੂੰ।
ਅੱਗੇ ਮੰਨੂ ਤੇ ਮੰਨਾ ਨਾ, ਹੁਣ ਮੋਟੋ ਤੇ ਮੋਟੂ, ਹਨਾ ਮਨਜੋਤ?
ਆਹ। ਹੈਂ, ਕੀ ਹੋਇਆ?
ਕੋਈ ਐਡੀ ਪਰਸਨਲ ਗੱਲ ਹੋ ਗਈ।
ਹੈਂ?
ਚੁਗਲੀ ਮਨਪ੍ਰੀਤ ਦੇ ਵਲੌਗ ਬੰਦ ਕਰੂਗੀ ਤੇ ਫਿਰ ਅਸੀਂ ਚੁਗਲੀਆਂ ਕਰਾਂਗੇ। ਹੁਣ ਲਾਈਵ ਕਰ ਲਓ।
ਹੂੰ, ਆਹੋ, ਅੱਗੇ ਕਰਤੀ ਕਿ ਅੱਗੇ ਵਿਚਾਰੀ ਰੋਟੀ ਖਾਣ, ਮਨਜੋਤ ਖਾਣ ਡਿਆ ਰੋਟੀ ਤੇ ਕਹਿੰਦੀ ਚਾਚੂ ਪਰੇ ਹੋਈ ਥੋੜੇ ਜਿਹਾ, ਬਸ ਬਹਿਣ ਨੂੰ ਥਾਂ ਲੈ ਕੇ ਕਹਿੰਦੀ ਬੁਰਕੀ ਵੀ ਦੇ ਹੁਣ।
ਅਸੀਂ
ਮਨਜੋਤ ਫਿਰ ਕਹਿੰਦੇ ਲਿਆ ਫਿਰ ਵਲੌਗ ਬਣਾ ਲਾ।
ਮੈਂ ਮੈਂ ਵੀ ਕਿਹਾ ਤਾਂ ਭੂਈ ਭੂਈ ਘਰੋਂ ਭੁੱਖੀ ਆਈ ਆ।
ਆਹੋ।
ਭੁੱਖੀ ਨਹੀਂ ਆਈ ਮੈਂ, ਜੇ ਤੁਸੀਂ ਵਲੌਗ ਉਹ ਕਹਿੰਦੇ ਤੇਰੀ ਭੂਈ ਬੜੀਆਂ ਗੱਲਾਂ ਕਰਦੀ ਹੈ ਵੀ ਮੇਰੀਆਂ ਰੋਟੀਆਂ ਪਕਾਉਂਦੀ।
ਹਾਂ
ਆਹੋ।
ਨਹੀਂ, ਆਪਣੇ ਸ਼ੈਲੀ ਮੇਰੀ ਗੱਲ ਸੁਣ, ਭੁੱਖਾ ਕੋਈ ਨਹੀਂ।
ਤੇ ਭੂਈ ਨੇ ਬ- ਬਹੁਤ ਰੱਜ ਕੇ ਘਲਾਇਆ ਵਾ ਉਹ ਤੇ ਫਿਰ ਚਾਚੂ
ਹੂੰ।
ਕੀ ਗੱਲ, ਕੀ ਗੱਲ ਭੂਈ ਨੂੰ ਉਹ ਕਣਕ ਨਹੀਂ ਮਿਲਦੀ
ਵਾਲੀ।
ਨਾ
ਦੋ ਰੁਪਈਏ ਵਾਲੀ?
ਨਹੀਂ, ਚਾਚੂ ਵਾਲੀ ਸਪੈਸ਼ਲ ਮਿਲਦੀ ਆ।
ਫੁੱਫੂ ਪੁਲ ਫੁੱਫੂ ਪੁਲਿਸ ਵਿੱਚ ਵਣ
ਆਹੋ।
ਸ਼ੈਲੀ ਮੇਰੀ ਗੱਲ ਸੁਣ, ਭੁੱਖਾ ਕੋਈ ਨਹੀਂ ਆਉਂਦਾ ਸ਼ੈਲੀ।
ਥਾਣੇਦਾਰ
<laughs>
ਨਹੀਂ ਕੁੜੀਏ, ਸ਼ੈਲੀ ਭੁੱਖਾ ਕੋਈ ਨਹੀਂ ਆਉਂਦਾ।
ਥਾਣੇਦਾਰ ਵਣ।
ਜਦੋਂ ਆਪਣਾ ਰੱਜੇ ਵੀ ਹੋਈਏ ਨਾ, ਭਾਵੇਂ ਕਿਸੇ ਵੇਲੇ ਚੰਗੀ ਜਿਹੀ ਚੀਜ਼ ਬਣੀ ਹੋਵੇ, ਭਾਵੇਂ ਰੱਜੇ ਵੀ ਤਾਂ ਵੀ ਫੜ ਕੇ ਖਾ ਲਈਦੀ।
ਇੱਥੇ ਕੋਈ ਨਹੀਂ ਚੰਗੀ ਚੀਜ਼, ਇੱਥੇ ਚਾਰ ਹੀਗਾ।
ਚੰਗੀ ਕੀ ਬਣੀ, ਚਾਰ ਨਿੰਬੂ ਦਾ ਇਹ ਤੂੰ ਚਾਹ ਹੈ।
ਤੇ ਨਿੰਬੂ ਦਾ ਅਚਾਰ ਵੀ ਕਈ ਵਾਰ ਜਦੋਂ ਸਮੈਲ ਆ ਜਾਂਦੀ ਨਾ,
ਹਾਂ।
ਨਿੰਬੂ ਦਾ ਅਚਾਰ ਵੀ ਸਵਾਦ ਜਦੋਂ ਵੈਸੇ ਇੱਕ ਗੱਲ ਆ, ਜਿਹੜੀ ਸਬਜ਼ੀ ਨਹੀਂ ਨਾ ਸਵਾਦ ਹੁੰਦੀ, ਜਦੋਂ ਭੁੱਖ ਲੱਗੇ ਫਿਰ ਉਹ ਵੀ ਸਵਾਦ ਲੱਗਦੀ ਆ।
ਉਦੋਂ ਆਖੀਦਾ ਵੀ ਹਾਂ ਹਾਂ। ਕਈ ਵਾਰ ਸਬਜ਼ੀ ਨਹੀਂ ਚੰਗੀ ਲੱਗਦੀ, ਨਿੰਬੂ ਦਾ ਅਚਾਰ, ਅੰਬ ਦਾ ਅਚਾਰ ਲੈ ਕੇ ਵੀ ਰੋਟੀ ਖਾਈਦੀ ਆ।
ਖਾਈ ਲਈਦੀ। ਮੈਂ ਚਾਹ ਚਾਹ ਨਾਲ ਰੋਟੀ ਖਾ ਲੈਣੀ ਕਿਸ ਟਾਈਮ।
ਮੈਂ ਤੇ ਮੈਂ ਤੇ ਆਪ ਸਵੇਰੇ
ਹਾਏ ਮੇਰੀ ਤੇ ਫੇਵਰਟ ਵਾ, ਮੈਂ ਮੇਰਾ ਪ੍ਰਸ਼ਨ ਕਰਾ ਕੇ ਆ ਲੈਣ ਦੇ, ਮੈਂ ਚਾਹ ਚਾਰ ਨਾਲ ਹੀ ਖਾਣੀ ਆ।
ਮੈਂ ਵੀ ਖਾ ਲੈਂਦੀ ਆ।
ਤਿੰਨ ਪਰੌਂਠੇ ਲਾਏ ਸਵੇਰੇ ਮੈਂ ਵੀ।
ਪਰਸੋਂ ਦੀ ਗੱਲ ਆ, ਸਫਾਈ ਕਰਨ ਦੇ
ਬਸ ਟੰਕੇ
ਅੱਜ
ਮੈਨੂੰ।
ਠੀਕ ਹੋ ਲੈਣ ਦੇ ਇੱਕ ਵਾਰੀ।
ਅੱਜ ਵੀਹ ਦਿਨ ਹੋ ਗਏ ਆ, ਇਹਨੇ ਇਹਨੇ ਮੈਨੂੰ ਖੰਘ ਲਵਾਉਣ ਲਈ ਆ, ਤੈਨੂੰ ਖੰਘ ਲੱਗ ਜਾਣੀ,
ਹੂੰ। ਕਿਉਂ?
ਲੱਗੀ ਸੀ?
ਤੈਨੂੰ ਖੰਘ ਲੱਗ ਜਾਣੀ। ਇਹ ਸਾਰੇ ਟੱਬਰ ਨੂੰ ਲੱਗਦੀ, ਮੁੜ ਕੇ ਇਹਨਾਂ ਮੈਨੂੰ ਲਾਈ ਖੰਘ।
ਨਹੀਂ ਲੱਗੀ ਦੀਦੀ? ਦੀਦੀ ਲੱਗੀ ਕਿ ਨਹੀਂ?
ਕਹਿ ਕਵਾ ਕੇ ਲਾਤੀ,
ਹੂੰ।
ਹਾਂ, ਕਹਿ ਕਹਿ ਕੇ ਲਵਾਈ।
ਕਿਆ ਕੋ ਇਹ ਗੱਲ ਸਹੀ ਆ।
ਕਹਿ ਕਵਾ ਕੇ ਲਵਾ,
ਹਾਂ।
ਹੂੰ।
ਕਿੰਨੇ ਦੰਦ ਆ ਮਾਂ ਕੀ ਬੱਤੀ ਦੰਦ ਆ ਨਾ?
ਇਹਨਾਂ
ਨਹੀਂ, ਇੱਕ ਵਿੱਚ ਖੋੜ ਪਈ ਆ। ਹੂੰ।
ਨਹੀਂ, ਇਹਨਾਂ ਸਾਰੇ ਟੱਬਰ
ਤੇ ਬੱਤੀਵਾਂ ਜਿਹੜਾ ਉਹ ਅੱਧਾ ਕੁ ਉੱਗਿਆ, ਉਹ ਉੱਗਣ ਹੀ ਨਹੀਂ ਡਿਆ, ਅਕਲ ਦਾੜ ਜਿਹੜੀ ਉਹਦੇ ਅੱਗੇ ਮਾਸ ਆ ਜਾਂਦਾ।
ਸਾਰੇ ਟੱਬਰ ਨੇ ਲਵਾ ਕੇ ਫੇਰ ਮੈਨੂੰ ਖੰਘ ਖੰਘ ਲਵਾਈ ਤੇ ਮੈਂ ਤੇ ਮੈਂ ਪਹਿਲਾਂ ਫੇਰ ਠੀਕ ਹੋ ਗਿਆ ਇਹਨਾਂ ਨੂੰ।
ਖੰਘ ਲਵਾ ਕੇ ਸਾਹ ਲਿਆ ਵਾ। ਫੇਰ ਠੀਕ, ਹਾਂ ਠੀਕ ਆ।
ਹਾਂ, ਤੇ ਚਾਰ ਖਣ ਮੈਂ ਫੇਰ ਜੜਿਆ।
ਨਹੀਂ, ਵਧੀਆ ਵਾ।
ਸਤਿ ਸ਼੍ਰੀ ਅਕਾਲ।
ਆਹੋ, ਚਾਰ ਨਾਲ ਫੇਰ ਰੋਟੀ ਖਾ ਲਈ ਵੇਖ ਲਾ।
ਨਹੀਂ, ਬੰਦ ਤੇ ਮੇਰੀ ਕਰਵਾਈ ਆ ਹਨਾ, ਆਪ ਤੇ ਰੋਟੀਆਂ ਚੱਲਣ ਡੀਆਂ ਵਾ, ਬੰਦ ਤੇ ਮੇਰੀ
ਅੱਛਾ।
ਨਹੀਂ, ਮੈਂ- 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 ਜਿਹੜਾ ਮੇਰਾ ਮੈਨੂੰ ਪੀ ਲਿਆ ਵਾ, ਮੈਨੂੰ ਤਾਂ ਖੱਟੀ ਜਿਹੀ ਪਾਈਦੀ ਆ।
ਕਰਾਈ। ਤੇ ਜੇ ਜੇ ਮੈਂ ਜੇ ਮੈਂ ਹਿੰਮਤ ਕਰਕੇ ਦੂਜੇ ਆਟੇ ਦੀ ਪਕਾ ਪਕਾ ਕੇ ਖਾਣ ਦੀ ਹੁੰਦੀ ਨਾ, ਇੱਦਾਂ ਵੇਖਣ ਦੇ ਤੇ ਰੋਟੀ ਖਾਣ ਦੀ
ਹਾਂ
ਜੇ ਮੈਂ ਲੱਸੀ ਪੀ ਜੇ ਮੈਂ ਲੱਸੀ ਮੰਗ ਲੈਣਾ ਵਾ,
ਮੈਂ ਇਹ ਦੂਜੀ ਆ।
ਹਾਂ।
ਖੱਟੀ ਲੱਸੀ, ਮੈਂ ਕਿਹਾ ਮੈਨੂੰ ਪੀ ਲਿਆ, ਮੈਨੂੰ ਪਚੀ ਪੁਚੀ ਜਾਣਾ ਸਭ ਕੁਝ।
ਉਹ ਪਤਾ ਕੀ, ਤੇਰੀ ਸਿਹਤ ਦਾ ਖਿਆਲ ਬਹੁਤ ਰੱਖਦੀ ਆ ਗੁੱਡੀ ਸਾਡੀ।
ਨਹੀਂ, ਮੈਂ- ਜਿਹਨੂੰ ਪੀ ਲਿਆ ਹੈ ਨਾ, ਉਹਨੂੰ ਖੱਟੀ ਜੀ ਕੋਈ ਨਹੀਂ ਆਉਂਦੀ।
ਹੂੰ
ਅੱਗੇ ਮੇਰੇ ਦੋ ਬੱਚੇ ਹੁਣ ਤਿੰਨ ਬੱਚੇ। ਅੱਗੇ ਇੱਕ ਭੈਣ ਕਹਿੰਦੀ ਮਨਪ੍ਰੀਤ ਮਨਜੋਤ ਨੂੰ ਸਹੀ ਨਹੀਂ ਬੋਲਦੀ।
ਹੂੰ।
ਮੈਂ ਕਿਹਾ ਹਾਏ ਹਾਏ, ਮੈਨੂੰ ਤਾਂ ਘਰ ਵਾਲਾ ਲੱਗਦਾ ਹੀ ਨਹੀਂ ਵਿਚਾਰਾ। ਮੈਂ ਮੈਂ ਤਾਂ ਤਿੰਨ ਬੱਚੇ ਪਾਲਣ ਦੀ, ਫਿਰ ਜਿਹੜੇ ਹਿਸਾਬ ਨਾਲ ਬੱਚਿਆਂ ਨੂੰ ਬੋਲਦੀ ਉਸ ਹਿਸਾਬ ਨਾਲ ਮਨਜੋਤ ਚੱਲਦਾ ਨਾ।
ਹਾਂ, ਜਦੋਂ ਘਰ ਵਾਲੇ ਨੇ ਘਰ ਵਾਲਾ ਹੀ ਰਹਿਣਾ ਵਾ, ਪਿਆਰ ਨਾਲ ਜਿੱਦਾਂ ਮਰਜ਼ੀ ਕਰੀ ਜਾਈਏ ਹਨਾ, ਜੋ ਰਿਸ਼ਤਾ ਉਹੀ ਰਹਿਣਾ।
ਤੇ ਮੈਂ ਵੀ ਇੱਕ ਸਾਲ ਬੱਚੇ ਪਾਲਿਆ ਵਾ ਤੇ ਤੇ ਜਿਉਂ ਵਿਆਹੀ ਇਹਨੂੰ ਮੈਂ
ਹੈ।
ਪਰ ਉਹਦਾ ਮਨਜੋਤ ਮੈਂ ਤੇਰਾ ਅਹ, ਲਾ ਤਾ ਨਾ।
ਪੜਾਉਣ, ਜਿਉਂ ਪੜਾਇਆ, ਹੁਣ ਨਿਆਣੇ ਪੜਾਉਣ ਡਿਆ ਸੀ।
ਹੂੰ।
ਉਲਟ ਹੋ ਗਿਆ ਕੰਮ।
ਹਾਂ,
ਉਹ ਆਂਦਾ ਮੈਂ ਤੈਨੂੰ ਪੜ੍ਹਾ ਲਿਖਾ, ਤੂੰ ਆਂਦੀ ਮੈਂ ਇਹਨੂੰ ਪਾਲਣ ਡਈ ਹੈ, ਕਿੱਦਾਂ ਦੀ ਗੱਲ ਵਾ?
ਹੂੰ। ਆਹੋ, ਤੇ ਮੈਂ ਹੁਣ ਪਾਲਣ ਦੀ, ਸਾਂਭਣ ਦੀ ਨਾ।
ਤੇ ਜ਼ਿੰਦਗੀ ਲੰਘਦੀ ਏਦਾਂ ਵਾ।
ਹੂੰ।
ਹਾਂ, ਇਹ ਤਾਂ ਗੱਲ ਹੈ ਵਾ, ਗੱਡੀ ਦੇ ਦੋ ਪਹੀਏ ਏਦਾਂ ਹੀ ਚੱਲਣੇ ਆ ਇਹ।
ਪੜਾਇਆ ਵਾ, ਬੀਐਸਸੀ ਫੋਰਥ ਤੋਂ ਬਾਅਦ ਆ ਮਨਜੋਤ ਨੇ ਕਰਵਾਇਆ ਮੈਨੂੰ ਸਾਰਾ।
ਮੈਂ ਬੀਐਡ ਕਰਾਈ ਆ,
ਆਹੋ, ਸਾਰਾ ਕੁਝ ਹੋਇਆ ਫਿਰ ਤੇ।
ਐਮਐਸਸੀ ਵੀ ਕਰਾਈ ਆ ਬਹੂ।
ਐਮਐਸਸੀ IT ਕਰਾਈ ਆ।
ਦੀਦੀ, ਏਦਾਂ ਵੀ ਕੋਈ ਕੋਈ ਸੋਚਦਾ।
ਹੂੰ।
ਆਹੋ, ਤੇ ਮੁੜ ਕੇ ਨਿਆਣੇ ਪਾਣੇ ਪਾ ਤੇ ਨਿਆਣੇ ਪੜਾਉਣ ਡਿਆ ਵਾਂ।
ਹਾਂ, ਨਹੀਂ ਨਹੀਂ ਕਰਾਇਆ ਵਾ, ਐਵੇਂ ਕਿਉਂ ਕਵਾਂ।
ਹੁਣ ਤੁਸੀਂ ਆਪਣਾ ਕਰਕੇ ਨਾ ਕੰਮ,
ਨਹੀਂ, ਬੀ ਬੀ ਐਡ ਵਾਰੀ ਸਮਰੀਤ ਵੀ ਪੜ੍ਹਨ ਡਈ ਸੀ।
ਆਹੋ।
ਹੂੰ।
ਫਿਰ ਤੁਹਾਨੂੰ ਬਾਹਰ ਦੇ ਟੂਰ ਲਵਾਉਣੇ, ਤੁਹਾਡੇ ਖਸਮਾਂ ਨੂੰ ਖਾਣ ਪੈਸੇ।
ਨਹੀਂ, ਫਿਰ ਵਿਚਾਰੇ ਨੇ ਮੈਨੂੰ ਆਈਲਟਸ ਕਰਵਾਈ, ਫਿਰ ਪੀਟੀਈ ਕਰਵਾਈ, ਪਰ ਰਹਿ ਇੱਥੇ ਹੀ, ਫਿਰ
ਆਈਲੈਟਸ ਵੀ ਕੀਤੀ ਆ?
ਬਾਹਰ ਟੂਰ ਮੈਂ ਤੇਰੇ ਦੇ ਲੱਗ ਜਾਣੇ, ਮੈਂ ਠੀਕ ਹੁੰਦਾ ਤੇ।
ਰਹਿ ਹੀ ਇੱਥੇ ਗਏ ਪਰ।
ਆਹੋ, ਕੋਈ ਨਹੀਂ, ਹੁਣ ਲਾਵਾਂਗੇ ਬਾਬੇ ਦੀ ਕਿਰਪਾ ਨਾਲ, ਜਿੱਥੇ ਮਰਜ਼ੀ ਘੁੰਮੋ ਫਿਰੋ। ਜਿੰਨਾ ਚਿਰ ਅੱਗੇ ਨਹੀਂ ਵੀਡੀਓ ਬਣੀਆਂ, ਹੋਰ ਪੰਦਰਾਂ ਦਿਨ ਨਾ ਬਣਨਗੀਆਂ,
ਹੂੰ।
ਹਾਂ, ਸਹੀ ਗੱਲ ਆ।
ਐ ਸੈਟਲਮੈਂਟ ਕਰਕੇ ਤੇ ਫੇਰ ਸ਼ੁਰੂ ਕਰਨੀਆਂ ਵਾ।
ਇੰਜੋਏ ਕਰੋ ਪੂਰਾ ਜ਼ਿੰਦਗੀ ਦੇ ਵਿੱਚ, ਆਰਾਮ ਨਾਲ ਇੰਜੋਏ ਕਰੋ।
ਆਹੋ, ਸਹੀ ਗੱਲ।
ਬਾਹਰ ਦੀ ਤੇ ਬੜੀ ਕਿਰਪਾ ਵਾ, ਬਾਹਰ ਮੈਂ ਜਾ ਸਕਦਾ ਪਰ ਮੈਂ ਠੀਕ ਹੀ ਨਹੀਂ ਹੈਗਾ ਜੀ।
ਕੋਈ ਨਹੀਂ, ਸਾਰਾ ਕੁਝ ਬਾਬੇ ਨੇ ਕਰ ਦੇਣਾ ਹੈ।
ਹੂੰ।
ਬਾਹਰ ਦੇ ਵਿਚਾਰੇ ਕਾਲੇ ਮੁੰਡੇ ਸੱਦਣ ਵਾਸਤੇ।
ਕੌਣ ਖੰਘਣ ਡਿਆ ਪਿੱਛੇ? ਤੇਰਾ ਵੀ ਗਲਾ ਖਰਾਬ ਹੋ ਗਿਆ?
ਜ਼ੋਰ ਮੈਂ ਤੇ ਸ਼ੈਲੀ ਨੇ ਦੋਵਾਂ ਨੇ ਬੜਾ ਲਾਇਆ, ਪਰ ਇੱਥੇ ਹੀ ਘੁੰਮਦੀਆਂ।
ਕੀ?
ਭੜੋਲੇ ਹੀ ਬੜੇ ਵੱਡੇ ਭਰੇ ਰੱਬ ਨੇ ਸਾਡੇ ਇੱਥੇ।
ਢਿੱਡ ਦੇ?
ਕਣਕ ਦੇ
ਨਹੀਂ, ਕਣਕ ਦੇ ਭੈਣਾ।
ਅੱਛਾ ਅੱਛਾ।
ਦਾਣਾ ਕਹਿੰਦੇ ਦਾਣਾ ਪਾਣੀ ਜਿੱਥੇ ਹੋਵੇ ਉੱਥੇ
ਹੂੰ।
ਮਤਲਬ ਕਿ ਬਾਹਰ ਜਾਣ ਦਾ ਜ਼ੋਰ ਤੇ ਪੂਰਾ ਲਾਇਆ ਵਾ, ਪਰ ਰੱਬ ਨੇ ਸਾਡੇ ਹਿੱਸੇ ਦੀ ਕਣਕ ਜਿਹੜੀ ਉਹ ਇੱਥੇ ਹੀ ਰੱਖੀ ਆ।
ਹਾਂ, ਇੱਥੇ ਰੱਖੀ ਆ। ਹਾਂ ਹਾਂ, ਠੀਕ ਠੀਕ ਆ।
ਹੂੰ।
ਨਹੀਂ, ਹੁਣ ਢਿੱਡ
ਲੱਗੀ ਸਮਝ?
ਚੋਗ ਹੀ ਲਾਗੇ ਲਾਗੇ ਖਲਾਰੀ।
ਘੱਟ ਕਰਤਾ ਵਾ।
ਮੈਂ ਮੈਂ ਪਤਾ ਨਿੱਕੀ ਹੁੰਦੀ ਕੀ ਕਹਿੰਦੀ ਨਹੀਂ, ਮੈਂ ਤੇ ਪਠਾਨਕੋਟ ਵਿਆਹ ਕਰਾਉਣਾ।
ਕੋਈ ਨਹੀਂ। ਅੱਛਾ।
ਵੇਖਿਆ ਹੈ ਨੀ ਪਠਾਨਕੋਟ, ਬਸ ਵੀ ਪਠਾਨਕੋਟ ਕਰਾਉਣਾ, ਉੱਥੇ ਪਹਾੜ ਵਾ ਨਾ, ਵੀ
ਹੂੰ ਹੂੰ।
ਤੇ ਹਾਂ, ਲੰਘ ਕੇ ਅਸੂਆ ਨਾ ਕਿ ਇਹਨਾਂ ਦਾ ਘਰ ਆ ਜਾਂਦਾ ਦੀਦੀ।
ਪਠਾਨਕੋਟ ਕਰਾਉਣਾ, ਪਠਾਨਕੋਟ ਕਰਾਉਣਾ। ਤੇ ਮੈਂ ਨਾ ਜਾਣ ਕੇ ਉਹ ਜਿਹੜੇ ਅੰਬ ਦੀਆਂ ਨੀ ਗਿਟਕਾਂ ਏਦਾਂ ਕਰਕੇ ਅਹ, ਕਰੀ ਦੀਆਂ ਸੁੱਟਣੀਆਂ, ਉਹ ਕੇ ਪਾ ਕੇ ਪਾਸੇ ਉਹ ਡਿੱਗ ਜਾਣੀ।
ਸੁੱਟਣੀਆਂ ਆ ਕਿਤੇ, ਜਿਹਦੀ ਨੇੜੇ ਡਿੱਗੀ ਉਹਦੇ ਨੇੜੇ ਸਹੁਰੇ।
ਮੈਂ ਫਿਰ ਦੌੜ ਕੇ ਪੁੱਛਣਾ ਘਰਦਿਆਂ ਨੂੰ ਵੀ ਪਠਾਨਕੋਟ ਕਿਹੜੇ ਪਾਸੇ, ਉਹਨਾਂ ਕਹਿਣਾ ਇੱਧਰਲੇ ਪਾਸੇ। ਮੈਂ ਉਹਨੂੰ ਉਹਨੂੰ ਜਾਂ ਪੈਰਾਂ ਨਾਲ ਹਿਲਾ ਹਿਲਾ ਕੇ ਉੱਧਰ ਨੂੰ ਕਰ ਦੇਣਾ, ਪਠਾਨਕੋਟ ਨੂੰ ਚਲ ਗਈ ਆ।
ਆਪ ਕਹਿ ਦੇਣਾ ਵੀ ਉੱਧਰ ਚਲ ਗਈ।
ਆਹੋ।
ਆਹ ਕਹਿੰਦੇ ਨਾ, ਜੇ ਨੇੜੇ ਗਿਟਕ ਡਿੱਗੇ ਤਾਂ ਆਖਣਾ ਨੇੜੇ ਸਹੁਰੇ, ਜੇ ਦੂਰ ਡਿੱਗੇ ਤਾਂ ਆਖਣਾ ਦੂਰ ਸਹੁਰੇ ਹੋਣੇ ਆ।
ਅਰੇ,
ਆਹੋ।
ਆ ਪਹਿਲੀ ਵਾਰੀ ਮੈਂ ਸੁਣਿਆ ਤੁਹਾਡੇ ਕੋਲ ਏਦਾਂ ਵੀ ਹੁੰਦਾ।
ਹੁੰਦਾ ਏ, ਕਿਉਂਕਿ ਤੂੰ ਛੋਟੀ ਸੀ ਨਾ,
ਅਸੀਂ ਤੇ ਏਦਾਂ ਹੀ ਖੇਡਦੇ ਸੀ ਭੈਣਾ, ਆਪਣੀਆਂ ਹੀ ਗੱਲਾਂ ਮਨ ਮਨ ਘੜਤ।
ਤੂੰ ਛੋਟੀ ਸੀ ਨਾ।
ਤੂੰ ਛੋਟੀ ਉਦੋਂ ਤੇਰੇ ਤੇਰੇ
ਹਾਂ, ਤੂੰ ਤੇ ਹਜੇ ਵੀ ਛੋਟੀ ਪੁੱਤ।
ਇਹ ਤੇ ਗੱਲ ਸਹੀ ਆ।
ਤੈਨੂੰ ਕਿਹੜੀ ਦਾੜੀ ਆਈ?
ਹਾਂ।
ਤੈਨੂੰ ਕਿਹੜੀ ਮੁੱਛਾਂ ਦਾੜੀ ਆਈ?
ਆਹੋ, ਤੂੰ ਨਿੱਕੀ ਆ ਅਜੇ। ਜਿਹੜਾ ਬੰਦਾ, ਤੂੰ ਛੋਟੀ ਆ, ਜਦੋਂ ਤੇਰੀ ਉਮਰ ਸੀ ਨਾ, ਜਦੋਂ ਸਾਡੀ ਉਮਰ ਸੀ ਨਾ, ਉਦੋਂ ਅਸੀਂ ਇਹ ਕੁਝ ਕਰਦੇ ਹੁੰਦੇ ਸੀ।
ਇਹ ਤੇ ਗੱਲ ਸਹੀ ਆ।
ਜਦੋਂ ਤੁਹਾਡੀ ਉਮਰ, ਤੁਸੀਂ ਹੁਣ ਗਾੜੀ ਹੋਰ ਨਵੇਂ ਨਵੀਆਂ ਖੇਡਾਂ ਖੇਡਣ ਲੱਗ ਪਏ,
ਹਾਂ।
ਹੂੰ।
ਹਾਂ।
ਇਹ ਗੱਲ ਹੋ ਜਾਂਦੀ।
ਆਈ ਤੇ ਗਰਮ ਪਿੱਠੂ, ਬਾਂਦਰ ਕਿੱਲਾ, ਛੂਹਣ ਛਪਾਈ,
ਹੂੰ ਹੂੰ।
ਹੂੰ।
ਇੱਕ ਹੋਰ ਹੁੰਦੀ ਜੇਲ੍ਹ ਚ ਜਾਣਾ, ਉਹ ਵਾਲਾ ਖੇਡਦੇ ਰਹੇ ਬਸ।
ਹੂੰ।
ਹੈ ਤੇ ਫਿਰ ਸਾਡੇ ਨਾਲ ਹੁੰਦੀ ਇਹ ਵੀ।
ਸਟਾਪੂ।
ਆਹੋ।
ਸਾਨੂੰ ਉਹ ਸਾਡੇ 'ਚ ਨਹੀਂ ਹੈਗੀ, ਸਾਨੂੰ ਨਹੀਂ ਪਤਾ ਫਿਰ।
ਆ ਸਟਾਪੂ।
ਹਾਏ ਸਟਾਪੂ।
ਅਜੇ ਹੋਇਆ ਸੀਨ ਕੋਈ ਉਧਰ?
ਟਾਪੂ ਹੈਗਾ ਸੀ, ਚਲੋ।
ਹੋਇਆ ਸੀਨ ਕੋਈ ਉਧਰ?
ਹਾਂਜੀ।
ਹਾਂਜੀ, ਹੋ ਗਿਆ ਮੇਰਾ ਤੇ ਗੋਪੀ ਦੀ ਦਾ ਤੇ ਭਾਜੀ।
ਗਾਣੇ ਦਾ ਬੋਰਾ ਕਿਹਦਾ ਪਿਆ?
ਜੀਵਨ ਜਾ ਫੜੋ ਇਹ ਜੀਵਨ।
ਤੇ ਤੁਸੀਂ ਬੋਲੇ ਨੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਮੇਰੇ ਵੱਲ ਕੈਮਰਾ ਲੈ ਕੇ ਆਊ ਤੇ ਮੈਂ ਫੇਰ ਬੋਲਣਾ।
ਹੂੰ। ਹੂੰ, ਕੈਮਰੇ 'ਚ ਆਉਣ ਡੇ ਤੁਸੀਂ।
ਤੈਨੂੰ ਤੇ ਕਾਹਲੀ ਪੈਣ ਡਈ।
ਆਉਂਦੇ ਅਸੀਂ?
ਹਾਂ।
ਅੱਛਾ,
ਹਾਂ।
ਸਤਿ ਸ਼੍ਰੀ ਅਕਾਲ ਤੇ ਬੁਲਾ ਦੋ ਫਿਰ।
ਠੀਕ ਆ। ਸਤਿ ਸ਼੍ਰੀ ਅਕਾਲ ਮੈਂ ਬੁਲਾਤੀ ਆ।
ਹੂੰ।
ਹੋਰ
ਹੁਣ ਗੱਲਾਂ ਬਾਤਾਂ ਕਰ ਲਓ।
ਹੋਰ ਵਧੀਆ, ਤੁਸੀਂ ਸੁਣਾਓ?
ਮਾਲਕ ਦੀ ਕਿਰਪਾ ਸੱਚੇ ਪਾਤਸ਼ਾਹ ਦੀ।
ਹੂੰ।
ਤੇ
ਡੈਡੀ ਤੇਰੇ ਮੁੰਡਾ ਬਣਾ ਬਣਾ ਦੇ ਵੇਖੇ।
ਹੈਂ
ਅੱਜ ਅਸੀਂ ਬਹੁਤ ਕੁਝ ਕਰਕੇ ਚੱਲੇ ਸ਼ੈਲੀ, ਅੱਜ ਅਸੀਂ ਬਹੁਤ ਕੁਛ।
ਸਹੀ ਗੱਲ।
ਹੂੰ।
ਕੀ ਕੀਤਾ ਵਾ? ਕਿੱਥੇ ਬੁੱਢਾ ਤੁਹਾਡਾ?
ਦਾੜੀ ਕਾਲੀ ਕਰਾਤੀ,
ਤੇ ਸਾਰੇ ਜਣੇ ਅਰਦਾਸ ਕਰਿਓ, ਕੱਲ ਨੂੰ ਆਪਾਂ ਹੋ ਰਹੇ ਆ ਦਾਖਲ,
ਕਰਾਤੀ ਦਾੜੀ ਕਾਲੀ।
ਐਡਮਿਟ।
ਜੇ ਜੇ ਮਤਲਬ ਉਹਨਾਂ ਨੇ ਕਰ ਲਿਆ ਤੇ ਸਾਨੂੰ।
ਉਹਨੇ ਤਾਂ ਬੇ ਪਤਾ ਨੀ ਕੀ ਕਹਿਣਾ।
ਨਹੀਂ ਨਹੀਂ, ਕਰਨਗੇ ਕਰਨਗੇ,
ਹੁਣ ਤੁਸੀਂ ਪੈਸੇ ਵੀ ਤਾਰਤੇ ਆ।
ਆਹੋ।
ਬਾਬੇ ਦੀ ਕਿਰਪਾ ਨਾਲ ਸਾਰੇ ਕਰਨਗੇ।
ਕੱਲ ਪਤਾ ਕੀ ਕਲੋਲ ਹੀ ਹੋ ਗਈ, ਡਾਕਟਰ ਨੇ ਮੈਨੂੰ ਪਤਾ ਕੀ ਕਹਿੰਦਾ ਵੀ ਪਹਿਲਾਂ ਮਨ ਇਹਦਾ ਡੋਨਰ ਦਾ ਹੋਣਾ ਵਾ ਆਪਰੇਟ ਤੇ ਉਸ ਤੋਂ ਬਾਅਦ ਆ ਮਨਜੋਤ ਦਾ ਹੋਣਾ ਵਾ
ਹੂੰ ਹੂੰ
ਕਹਿੰਦਾ ਢਿੱਡ ਖੋਲ ਕੇ ਵੇਖਣਾ ਵਾ
ਵੀ।
ਹੂੰ
ਆਹੋ।
ਕਿ ਲੀਵਰ ਸਹੀ ਆ ਕਿ ਨਹੀਂ। ਮੈਂ
ਅੱਛਾ,
ਮੈਂ ਮੈਂ ਉਸੇ ਵੇਲੇ ਮੈਂ ਭਰਾਵਾ ਮੇਰੀ ਇੱਕ ਦੋ ਹੋਰ ਸਿਟੀ ਸਕੈਨ ਕਰਾ ਲੈ, ਐਮ ਆਰ ਆਈ ਕਰਾ ਲੈ, ਪਰ ਢਿੱਡ ਖੋਲ ਕੇ ਨਾ ਵੇਖੀ ਵੀ ਸਹੀ ਆ ਕਿ ਗਲਤ।
ਮੇਰੀ ਗੱਲ ਸੁਣ, ਡਾਕਟਰ ਤੋਂ ਤਾਂ ਪਹਿਲਾਂ ਤੈਨੂੰ ਗੁਰਬਰ ਕਹਿਣ ਡਿਆ ਸੀ ਵੀ ਮੈਂ ਤੇਰੇ ਨਾਲ ਜਾਣਾ ਵਾ, ਤੇਰਾ
ਆਹੋ, ਉਹ ਭੈਣਾ ਰੋਜ਼ ਹੀ।
ਅੱਜ ਕਹਿਣ ਡਿਆ ਜੇ
ਢਿੱਡ ਵੇਖਣਾ ਵਿੱਚ ਵੀ ਤੂੰ ਕੀ ਖਾਦਾ ਵਾ ਆਂਦਾ। ਮੈਂ ਤਾਂ ਐਡਾ ਔਖਾ ਹੋ ਕੇ ਢਿੱਡ ਵੇਖਣਾ।
ਨਹੀਂ ਨਹੀਂ, ਉਹਨੇ ਨਾ ਉਹਨੂੰ ਡਾਕਟਰ ਕਿੱਟ ਲਿਆ ਕੇ ਦਿੱਤੀ ਨਾ, ਉਹਨੇ ਰੋਜ਼ ਹੀ ਏਦਾਂ ਹੀ ਟੀਚੂ ਟੀਚੂ ਕਰਕੇ ਢਿੱਡ ਨੂੰ ਕਹਿੰਦਾ, ਲਿਆ ਮੰਮਾ ਪਾਪਾ ਦਾ ਲੀਵਰ ਲਿਆ ਕੇ ਤੇਰੇ ਚ ਪਾਦਾ।
ਹੂੰ ਚੈੱਕ ਕਰਦਾ।
ਮੈਂ ਨਾ ਭਰਾਵਾ ਉਹ ਨਾ ਪਾਈ।
ਆ, ਮੈਨੂੰ ਵੀ ਕਹਿਣ ਡਿਆ ਸੀ,
ਹਾਂ।
ਆਹੋ,
ਉਹ ਪਾਪਾ ਮੈਂ ਇਦਾਂ ਮੰਮਾ ਦਾ ਲੀਵਰ ਕੱਢਿਆ ਤੇ ਤੇਰੇ ਚ ਪਤਾ ਹੁਣ।
ਹੂੰ।
ਆਏਂ ਤਾਂ ਆਂਦਾ ਮੈਂ ਨਾਲ ਜਾਣਾ ਵਾ, ਵੇਖਣਾ ਵਾ ਕਿ ਮੰਮਾ ਤੁਸੀਂ ਕੀ ਖਾਦਾ ਵਾ।
ਆਹੋ, ਮੈਨੂੰ ਕਹਿੰਦਾ ਮੰਮਾ ਮੈਂ ਨ- ਨਾਲ ਜਾਣਾ ਹੀ ਜਾਣਾ, ਨਹੀਂ ਤੇ ਮੈਂ ਰੋਣਾ ਹੀ ਓ। ਤੇ ਮੈਂ ਕਿਹਾ ਪੁੱਤ ਉੱਥੇ ਮੈਨੂੰ ਬੇਹੋਸ਼ ਕਰ ਦੇਣਾ ਉਹਨਾਂ ਨੇ ਤੇ ਤੂੰ ਜਾ ਕੇ ਕੀ ਕਰਨਾ?
ਆਹੋ,
ਕਹਿੰਦਾ ਮੈਂ ਤੈਨੂੰ ਬੇਹੋਸ਼ ਨੂੰ ਵੇਖੀ ਜਾਵਾਂਗੀ। ਤੇ ਮੈਂ ਨਾ ਮੈਂ ਅੱਖਾਂ ਕਰਕੇ ਅੱਖਾਂ ਬੰਦ ਕਰਕੇ ਮੈਂ ਲੰਮੀ ਪੈ ਗਈ।
ਵੇਖਣਾ ਤੇ ਜੇ ਤੁਸੀਂ ਕਹਿਣ ਏਦਾਂ ਮੈਂ ਉਹ ਚੱਲੀ ਹੁਣੇ ਹੋਣੀ ਆ।
ਮੈਂ ਕਿਹਾ ਵੀ ਆ ਲੈ ਫੜ ਮੈਨੂੰ ਵੇਖ ਲੈ, ਮੈਂ ਏਦਾਂ ਹੀ ਬੇਹੋਸ਼ ਹੋਣਾ ਵਾ।
ਆਹੋ,
ਨਹੀਂ ਨਹੀਂ, ਉੱਥੇ ਜਾ ਕੇ ਵੇਖਣਾ ਹੀ ਆ।
ਜਾਣਾ ਉੱਥੇ ਜਾ ਕੇ ਵੇਖਣਾ ਵਾ।
ਕਹਿੰਦਾ ਮੈਂ ਰੋਇਆ ਕਰਨਾ ਹੀ ਹੁਣ ਤੇਰੇ ਮਗਰੋਂ।
ਨਹੀਂ ਰੋਣਾ ਕੀ
ਨਾ।
ਜਿੱਦਾਂ ਕੱਲ ਆਂਟੀ ਕਹਿੰਦੀ ਗੁਰੂਆ ਰੋਟੀ ਖਾਣੀ,
ਨਿਆਣਾ ਵਾ ਨਾ, ਫਿਰ ਹਰ ਇੱਕ ਦਾ ਹੁੰਦਾ ਆ, ਬੱਚੇ ਦਾ ਜੀ
ਹੂੰ।
ਆਂਦਾ ਤੈਨੂੰ ਆਖਿਆ ਤਾਂ ਹੈਗਾ ਇੱਕ ਵਾਰੀ ਖਾ ਲਈ ਤੇ ਫਿਰ ਤੂੰ ਮੇਰੇ ਮਗਰ ਮਗਰ ਆਈ ਜਾਨੀ ਆ।
ਨਹੀਂ ਲੱਗਦਾ। ਹੁਣ ਕਿੱਥੇ ਗਿਆ ਵਾ?
ਤੇ ਮੁੜ ਕੇ ਨਾ
ਅਜੇ ਟਿਊਸ਼ਨ ਤੇ ਗਿਆ।
ਅੱਛਾ,
ਆਂਟੀ ਕਿਤੇ ਸੰਤਰਾ ਲੈਣ ਚਲ ਗਈ ਤੁਹਾਡੀ ਰਸੋਈ ਚ, ਆਂਦਾ ਮੈਨੂੰ
ਹੂੰ।
ਸੱਚ ਮੇਰੀ ਗੱਲ ਸੁਣ ਭੈਣਾ, ਮੈਂ
ਪਤਾ ਵਾ।
ਹੂੰ।
ਤੁਹਾਡੇ ਉਹ ਅੰਦਰ ਚਲ ਗਈ ਕਮਰੇ 'ਚ, ਆਂਦਾ ਇੱਧਰ ਕੀ ਕਰਨ ਨੂੰ ਆਈ ਆ?
ਹੂੰ।
ਹਾਏ, ਮੈਂ ਆਖਾਂ ਇੰਨੀ ਗੱਲ ਤੇ ਨਾ ਨਾ ਓਦਾਂ ਮਤਲਬ ਉਹਦੇ ਕਹਿਣ ਦਾ ਕਿ ਸਾਡੇ ਅੰਦਰ ਤਾਂ ਕੋਈ ਨਹੀਂ ਹੈਗਾ, ਤੂੰ ਆਂਦਾ ਇੱਧਰ ਕੀ ਕਰਨ ਆਈ ਆ?
ਉਹਨੂੰ ਹੋਣਾ ਮੇਰੇ ਮਗਰ ਆ ਗਿਆ ਨਾ। ਹਾਂ।
ਜੇ ਮੁੜ ਕੇ ਉਧਰ ਸੀਨ ਹੋਣਾ ਤੇ ਮੈਂ ਉੱਧਰ ਜਾ ਕੇ ਨਾ ਤਾਈ ਸ਼ਿੰਦੋ ਕਾ ਸੰਤਰਾ ਤੋੜ ਕੇ ਤੇ ਖਾਣ ਡੈ ਪਈ।
ਅੱਛਾ ਅੱਛਾ। ਹੂੰ।
ਆਂਦਾ ਤੂੰ ਚੋਰੀ ਕਰਨ ਡਈ ਆ? ਹੈਂ? ਮੈਂ ਕਿਹਾ ਨਹੀਂ ਪੁੱਤ, ਮੈਂ ਤਾਂ ਨਹੀਂ ਚੋਰੀ ਕਰਨ ਡਈ, ਮੈਂ ਮੈਂ ਤੇ
ਬੜਾ ਕੁੱਤਾ ਵਾ।
ਹਾਂ।
ਸਾਰਿਆਂ ਦੇ ਸਾਹਮਣੇ ਸੰਤਰਾ ਖਾਣ ਡਈ। ਆਂਦਾ ਨਹੀਂ, ਤੂੰ ਚੋਰੀ ਚੋਰੀ ਖਾਣ ਡਈ ਆ। ਨਹੀਂ ਮੈਂ ਇੰਨੀਆਂ ਗੱਲਾਂ ਕਰਦਾ, ਬੜਿਆ ਬੜਾ ਹਾਸਾ ਆਇਆ।
ਆਹੋ।
ਮੁੜ ਕੇ ਮੈਂ ਇਹਨਾਂ ਨੂੰ ਵੀ ਦੱਸਿਆ ਬਾਅਦ ਚ, ਮੈਂ ਕਿਹਾ ਏਦਾਂ ਗੁਰੂਵਰ ਕਹਿਣ ਡਿਆ ਸੀ।
ਹਾਂ, ਦੱਸਣ ਡਏ ਸੀ ਆਂਟੀ ਕਹਿੰਦੀ।
ਉਹ ਪਤਾ ਕੀ ਗੱਲ ਆ, ਹਰ ਇੱਕ ਨੂੰ ਘਰ ਪਿਆਰਾ ਵਾ।
ਹੂੰ।
ਹੂੰ।
ਉਹਦੇ ਕਹਿਣ ਦਾ ਮਤਲਬ ਵੀ ਸਾਡੇ ਘਰ ਤੇ
ਹੂੰ।
ਨਹੀਂ ਨਹੀਂ, ਉਹ
ਕੋਈ ਹੈ ਨਹੀਂ ਆ।
ਨਹੀਂ।
ਉਦਾਂ ਹੀ ਉਹ ਗੱਲ ਮੂੰਹ ਤੇ ਕਰ ਲੈਂਦਾ ਵਾ।
ਨਹੀਂ, ਉਹ ਗੱਲ ਏਦਾਂ ਹੀ ਪੁੱਛਦਾ ਵਾ।
ਆਹੋ, ਆਂਦਾ ਇੱਧਰ ਕੀ ਕਰਨ ਨੂੰ ਆਈ ਤੂੰ ਸਾਡੇ ਅੰਦਰ?
ਹਾਂ।
ਮੈਂ ਕਿਹਾ ਪੁੱਤ ਮੈਂ ਤਾਂ ਉਦਾਂ ਹੀ ਆਈ, ਆ ਨਹੀਂ ਸਕਦੀ ਮੈਂ?
ਨਹੀਂ, ਵਧੀਆ ਵੈਸੇ ਉਹਨੂੰ ਸਮਝ ਆ ਆਪਣੇ ਘਰ ਦੀ।
ਹੂੰ।
ਆਹੋ, ਪਤਾ ਲੱਗਦਾ ਵਾ।
ਹੂੰ। ਉਹ ਏਦਾਂ ਪੁੱਛਦਾ ਹੀ ਰਹਿੰਦਾ, ਮੰਮਾ ਇੱਥੇ ਕੀ ਕਰਨ ਡੇ ਆ?
ਹੂੰ ਚਲੋ ਬਾਬਾ ਕਿਰਪਾ ਕਰੇ, ਸੱਚੇ ਪਾਤਸ਼ਾਹ ਚੜ੍ਹਦੀ ਕਲਾ 'ਚ ਰੱਖੇ।
ਹੂੰ। ਹੂੰ।
ਜੈਕਾਰਾ ਬੁਲਾਈਏ, ਬੋਲੇ ਸੋ ਨਿਹਾਲ।
ਹੂੰ। ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਵਾਹਿਗੁਰੂ।
ਚਲੋ ਸਾਰੇ ਭੈਣ ਭਰਾਵਾਂ ਨੂੰ ਇਹੋ ਬੇਨਤੀ ਆ ਕਿ ਸਾਰੇ ਗੁਰੂ ਅੱਗੇ ਅਰਦਾਸਾਂ ਕਰਨ ਕਿ ਮੇਰਾ ਪੁੱਤ ਜਲਦੀ ਠੀਕ ਹੋ ਜੇ, ਘਰ ਆਵੇ।
ਚਲੋ ਜੀ। ਹੂੰ।
ਤੇ ਸਾਰੇ ਭੈਣ ਭਰਾਵਾਂ ਦੀਆਂ ਦੁਆਵਾਂ ਤੇ ਅਰਦਾਸਾਂ ਵੀ।
ਮੇਰੇ ਲਈ ਵੀ ਕਰਿਓ।
ਹਾਂ ਪੁੱਤ, ਤੁਸੀਂ ਦੋਵੇਂ ਹੀ ਕਿ ਸਾਰਾ ਪਰਿਵਾਰ ਹੀ ਖੁਸ਼ੀ
ਨਾ, ਮੈਂ ਵੀ ਆ।
ਦੋਵੇਂ ਜਾਣੇ।
ਖੁਸ਼ਹਾਲੀ ਘਰ ਆਵੇ।
ਹੂੰ।
ਇਹ ਆ ਵੀ ਮੁੜ ਕੇ ਫੇਰ ਇਦਾਂ ਹੱਸੀਏ ਖੇਡੀਏ ਤੇ ਫੇਰ ਵੀਡੀਓ ਤਿਆਰ ਕਰੀਏ ਨਵੀਆਂ ਨਵੀਆਂ।
ਹੂੰ।
ਤੇ ਸਾਰੀਆਂ ਖੇਡਾਂ ਮੇਰੇ ਮਾਲਕ ਦੇ ਹੱਥ ਆ, ਪਾਤਸ਼ਾਹ ਕਿਰਪਾ ਕਰੇ। ਅਰਦਾਸਾਂ ਬੇਨਤੀਆਂ ਲੱਗਣੀਆਂ ਪੁੱਤ, ਇਹ ਆ ਵੀ ਜਲਦੀ ਤੋਂ ਜਲਦੀ ਠੀਕ ਹੋ।
ਹਾਂਜੀ ਹਾਂਜੀ। ਹਾਂ।
ਬਾਕੀ ਇਹ ਆ ਵੀ ਬਟ ਪੈਸੇ ਵੀ ਬਹੁਤ ਆ, ਪੈਸੇ ਵੱਲ ਵੇਖੀ ਤੇ ਪੈਸਾ ਵੀ ਬੜਾ।
ਆਹੋ, ਚਲੋ ਪੈਸਾ ਤੇ ਫਿਰ ਭੁੱਲ ਹੀ ਜਾਂਦਾ ਹਨਾ।
ਪੈਸਾ ਤੇ ਪੰਡ ਪੈਸਾ ਜੀ।
ਹੂੰ।
ਹਾਂ, ਇਹ ਆ ਵੀ ਚੱਲ ਕੋਈ ਨਹੀਂ, ਪੈਸੇ ਪੁੱਤ ਭੁੱਲ ਜਾਣੇ ਆ, ਦੁੱਖ ਆਇਆ ਵਾ ਫਰਾਊ ਹੋਵੇ, ਮਾਲਕ ਕਿਰਪਾ ਕਰੇ, ਉਹੀ ਫਰਾਵਾ ਹੋਵੇ।
ਹਾਂ, ਉਹ ਤੇ ਭੁੱਲ ਹੀ ਜਾਣਾ। ਹੂੰ। ਆਹੋ।
ਕਰਨ ਵਾਲਾ ਕਿਰਪਾ।
ਪੈਸੇ ਭੁੱਲ ਜਾਂਦੇ।
ਤੇ ਦੀਪਾ ਦੀਦੀ ਉੱਥੋਂ ਆ ਨਾ ਜਿਹੜੇ ਦਿੱਲੀ ਤੋਂ, ਉਹ ਅਸੀਸ ਦਿੰਦੇ ਆ ਹਮੇਸ਼ਾ ਮੈਨੂੰ ਵੀ।
ਹੂੰ
ਉਹ ਕਹਿੰਦੇ ਵੀ ਮੇਰੀ ਅਹ ਮੇਰੀ ਦਾਦੀ ਅੰਮਾ ਅਸੀਸ ਦਿੰਦੇ ਹੁੰਦੇ ਸੀਗੇ ਕਿ ਆਪਣੇ ਬੱਚੇ ਖੁਦ ਪਾਲੋ, ਹਨਾ।
ਹੂੰ
ਤੇ ਮੈਂ ਕਿਹਾ, ਮੈਂ ਫਿਰ ਉਹਨੂੰ ਦੀਦੀ ਨੂੰ ਕਹਿੰਦੀ ਹੁੰਦੀ, ਮੈਂ ਕਿਹਾ ਦੀਦੀ ਵੀ ਇੱਕ ਵਾਰੀ ਫਿਰ ਅਸੀਸ ਦੇ ਦਿਓ ਉਹ ਵਾਲੀ, ਹਨਾ। ਫਿਰ ਉਹ ਫਿਰ ਉਹ ਮਤਲਬ ਹਨਾ ਕਿ ਆਪਣੇ ਬੱਚੇ ਖੁਦ ਪਾਲੋ।
ਹਾਂ, ਵੀ ਆਪਣੇ ਬੱਚੇ ਖੁਦ ਪਾਲੋ। ਸਹੀ ਗੱਲ ਆ, ਸਹੀ ਗੱਲ ਆ, ਚਲੋ।
ਹੂੰ। ਉਹ ਮੁਲਤਾਨੀ ਕਹਿੰਦੇ ਕਿ ਅਸੀਂ ਮਤਲਬ ਮੁਲਤਾਨੀ ਬੋਲਦੇ ਹਾਂ, ਹਿੰ ਹਿੰਦੀ ਬੋਲਦੇ, ਉੱਦਾਂ ਦਿੱਲੀ ਤੋਂ ਆ।
ਹਾਂ ਹਾਂ ਹਾਂ, ਦਿੱਲੀ ਤੋਂ ਠੀਕ।
ਤੇ ਹਨਾ, ਤੇ ਉਹ ਕਹਿੰਦੇ ਵੀ ਮਤਲਬ ਮੁਲਤਾਨੀ ਜਿਹੜੀ ਉਹ ਪੰਜਾਬੀ ਨਾਲ ਮਿਲਦੀ ਗਿਲਦੀ ਆ।
ਸਹੀ ਗੱਲ ਆ,
ਹਾਂ, ਤੇ ਕਹਿੰਦੀ ਸਭ ਤੋਂ ਵੱਡੀ ਅਸੀਸ ਇਹੀ ਹੁੰਦੀ ਆ। ਮੈਂ ਕਿਹਾ ਬਿਲਕੁਲ ਸਹੀ ਆ। ਤੇ ਇੰਨੀਆਂ ਕੁ ਭੈਣਾਂ ਜਿਹੜੀਆਂ ਉਹ ਅਸੀਸਾਂ ਦਿੰਦੀਆਂ ਵਾ, ਹਨਾ।
ਸਹੀ ਗੱਲ।
ਤੇ ਬੜੀਆਂ ਭੈਣਾਂ ਨੇ ਜਿਹੜੀਆਂ ਵਾ ਉਹ ਅਰਦਾਸਾਂ ਸੁੱਖੀਆਂ ਵਾ, ਸੁੱਖਾਂ ਸੁੱਖਣੀਆਂ ਸੁੱਖੀਆਂ ਵਾ।
ਇੱਦਾਂ ਇੱਦਾਂ ਹੀ ਆ।
ਤੇ ਉਹਨਾਂ ਦਾ ਭਰਾ ਕਿੱਦਾਂ ਨਾ ਠੀਕ ਹੋ ਕੇ ਆਊਗਾ।
ਪਤਾ ਨਹੀਂ ਕਿਹਦੀ, ਕਿਉਂਕਿ ਰੱਬੀ ਰੂਹਾਂ ਵਸਦੀਆਂ ਲੋਕਾਂ ਦੇ ਹਰ ਇੱਕ ਦੇ ਦਿਲ ਦੇ ਵਿੱਚ, ਪਤਾ ਨਹੀਂ ਉਹਨੇ ਕਿਹਦੀ ਸੁਣ ਲੈਣੀ ਹੈ।
ਹੂੰ। ਹਾਂ।
ਹਾਂ, ਇਹ ਆ, ਮੈਂ ਤਾਂ ਸਾਰਿਆਂ ਨੂੰ ਕਹਿੰਦਾ ਵੀ ਸਾਰੇ ਅਰਦਾਸ ਕਰਿਓ।
ਹੂੰ। ਤੇ ਇੰਨੇ ਲੋਕਾਂ ਲੋਕੀ ਲੋਕੀ ਨੀ, ਭੈਣ ਭਰਾ ਸਾਨੂੰ ਪਿਆਰ ਕਰਦੇ ਆ, ਹਨਾ।
ਹਾਂ,
ਤੇ ਉਹਨਾਂ ਦੇ ਕਰਨ।
ਇਹ ਸਾਰੇ ਸਾਡੇ ਭੈਣ ਭਰਾ ਹੀ ਆ ਪੁੱਤ, ਸਾਰੇ
ਫੀਲ ਹੀ ਨਹੀਂ ਹੁੰਦਾ।
ਹੂੰ।
ਭੈਣ ਭਰਾ ਹੀ ਜਿਹੜੇ ਇੰਨੇ ਸਾਨੂੰ ਫੋਨ ਕਰਦੇ ਆ, ਮਿਲਦੇ ਗਿਲਦੇ ਆ।
ਦੁੱਖ, ਚਲੋ ਦੁੱਖ ਤੇ ਆਇਆ ਵਾ, ਫੀਲ ਨਹੀਂ ਹੋਣ ਦਿੱਤਾ।
ਹੂੰ।
ਹੂੰ ਪਰ ਹੌਸਲਾ ਵੀ ਬੜਾ ਕੋਈ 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 ਦਿੰਦਾ ਹੌਸਲੇ, ਉਹ ਤਾਂ ਦੇਣ ਵਾਲਾ ਕੋਈ ਕੋਈ ਹੁੰਦਾ ਵਾ ਹੌਸਲੇ ਦੇਣ ਵਾਲਾ।
ਦੋ। ਹੂੰ। ਹਾਂਜੀ ਹਾਂਜੀ।
ਹਰ ਕਿਸੇ ਨੇ ਹਰ ਕਿਸੇ ਨੇ ਕਿਹਾ ਕੋਈ ਨਹੀਂ ਕਰਾਓ, ਦੁਨੀਆ ਕਰਾਉਂਦੀ ਆ, ਕੋਈ ਨਹੀਂ ਹੈ, ਕੋਈ ਕਰਾਉਂਦੀ
ਜ਼ਿਆਦਾ ਤੇ ਰਵਾਉਣ ਵਾਲੇ ਹੀ ਹੁੰਦੇ ਆ।
ਹੂੰ।
ਇਹ ਤਾਂ ਸਹੀ ਗੱਲ, ਸਹੀ ਗੱਲ,
ਆ, ਕੋਈ ਨਹੀਂ। ਹੂੰ। ਜਿਹੜਾ ਚੀਜ਼ ਦਾ ਇਲਾਜ ਬਣਿਆ ਉਹ ਕਰਾਓ।
ਹਾਂਜੀ ਹਾਂਜੀ।
ਬਿਲਕੁਲ ਬਿਲਕੁਲ।
ਨਹੀਂ ਤੇ ਡਰ ਲੱਗਦਾ ਲੀਵਰ ਚੇਂਜ ਕਰ ਤੋਂ।
ਇੱਦਾਂ ਹੀ ਮੈਂ ਨਾ ਧੰਨ ਜਿਗਰਾ ਉਹਨਾਂ ਡਾਕਟਰਾਂ ਦਾ ਵੀ
ਹਾਂ, ਲੱਗਦਾ ਵਾ।
ਉਹਦਾ
ਜਿਨ੍ਹਾਂ ਨੇ
ਹੂੰ।
ਸਭ
ਚੇਂਜ ਕਰਨਾ ਹੁੰਦਾ।
ਹਾਂਜੀ ਜੀ।
ਸਾਡੇ ਤੇ ਇੱਕ ਦਾਤੀ ਵੱਜੇ ਤੇ ਸਾਨੂੰ ਉੱਤੋਂ ਦੁੱਖ ਆਈ ਜਾਂਦਾ ਵੀ ਉਹ ਇੰਨਾ
ਸਭ ਤੋਂ ਵੱਧ
ਹੂੰ।
ਵੇਖ ਕਿੰਨੀ ਵੱਜ ਗਈ ਆ, ਏਦਾਂ ਕਰੀ ਜਾਂਦੇ।
ਡਾਕਟਰ
ਜਿਨ੍ਹਾਂ ਨੇ ਚੀਰ ਫਾੜ ਕਰਕੇ ਮੁੜ ਕੇ ਉਹ ਪਾਰਟ ਇੱਕ ਕੱਢ ਕੇ ਦੂਜਾ ਪਾਰਟ ਪਾਉਣਾ, ਧੰਨ ਜਿਗਰਾ ਉਹਨਾਂ ਦਾ।
ਸਾਡੇ ਵੀ ਹੁੰਦੇ। ਤਾਂ ਵੀ ਧੰਨ ਉਹਨਾਂ ਦਾ ਜਿਗਰਾ ਵਾ।
ਹਾਂ, ਮਾਲਕ ਉਹਨਾਂ ਤੇ ਵੀ ਉਸ ਵੇਲੇ ਮਿਹਰ ਭਰਿਆ ਹੱਥ ਰੱਖੇ ਸੱਚੇ ਪਾਤਸ਼ਾਹ।
ਦੋ ਟਰੱਕ ਕਿਤਾਬਾਂ ਦੇ ਪੜ੍ਹਨੇ ਪੈਂਦੇ ਆ
ਹੂੰ।
ਆਹ ਏਦਾਂ ਹੀ, ਏਦਾਂ ਏਦਾਂ ਹੀ ਆ।
ਡਾਕਟਰਾਂ ਨੂੰ, ਫੇਰ ਕਿਤੇ ਡਾਕਟਰ ਬਣਦਾ।
ਗੁਰੂ ਮਹਾਰਾਜ ਆਪ ਸਹਾਈ ਹੋਵੇ ਉਸ ਵੇਲੇ
ਹਾਂ।
ਤੇ ਧੰਨ ਉਹ ਮਾਂ ਪਿਓ ਜਿਨ੍ਹਾਂ ਦੇ ਧੀ ਪੁੱਤ ਡਾਕਟਰ ਬਣਦੇ ਆ।
ਉਹ ਟਾਈਮ।
ਹਾਂਜੀ, ਅਸੀਂ ਵੀ ਅਸੀਂ ਵੀ ਅਸੀਂ ਵੀ ਅਸੀਂ ਵੀ ਅਸੀਂ ਵੀ ਆਪਣੀ ਸੇਵਾ ਤੇ
ਬਿਲਕੁਲ।
ਨਹੀਂ ਨਹੀਂ, ਧੰਨ ਉਹ
ਲਾਈ ਹੋਈ ਆ ਧੀ। ਚੱਜ ਨਾਲ ਸਾਂਭਿਆ ਕਰ, ਠੀਕ ਆ। ਜਿਹੜੇ ਮਰੀਜ਼ ਗਏ ਹੁੰਦੇ ਉਹ ਬਹੁਤ ਦੁਖੀ ਗਏ ਹੁੰਦੇ ਆ।
ਹਾਂ,
ਤੇ ਸੂਈਆਂ ਪੁੱਟ ਪੁੱਟ ਕੇ ਨਹੀਂ ਲਾਉਣੀਆਂ, ਇਹੋ ਜਿਹੀ ਪ੍ਰੈਕਟਿਸ ਕਰਨੀ ਕਿ ਪਹਿਲੀ ਸੱਟੇ ਲਾਇਆ ਤੇ ਖੂਨ ਨਿਕਲ ਆਵੇ ਅਗਲੇ ਦਾ।
ਦੁਖੀ ਗਏ ਹੁੰਦੇ। ਹਾਂ, ਬਹੁਤ ਨਹੀਂ ਨਹੀਂ, ਬਹੁਤ ਕਰਮਾਂ ਵਾਲੇ ਹੁੰਦੇ ਜਿਨ੍ਹਾਂ ਦੇ ਮਾਂ ਪਿਓ ਡਾਕਟਰ ਤੇ ਟੀਚਰ, ਕਿਉਂਕਿ ਇਹ ਕੰਮ ਬਹੁਤ ਵਧੀਆ ਵਾ।
ਆਓਗੇ ਨਹੀਂ ਤੇ ਉਹ ਟੈਸਟ ਹੀ ਨਹੀਂ ਕਰਨੇ ਆਉਂਦੇ ਬਹੁਤ। ਹੂੰ। ਹੂੰ। ਫਿਰ ਟੀਚਰ ਮੇਰੀ ਮੰਮੀ ਵੀ ਸੀ, ਫਿਰ ਮੈਂ ਵੀ ਕਰਮਾਂ ਚੋਂ ਹਨਾ, ਤੇ ਮੈਂ ਮੈਂ ਵੀ ਸੱਚ ਟੀਚਰ ਸੀਗੀ।
ਆਹ ਕਰਮਾਂ ਵਾਲੇ ਆ ਕਿ ਕਿਸੇ ਨੂੰ ਬਚਾਉਣ ਕਿਸੇ ਨੂੰ ਸਿੱਖ ਆਪਣੇ ਨਿਆਣਿਆਂ ਨੂੰ ਹਰ ਕੋਈ ਸਿੱਖਿਆ ਜਾਂਦਾ, ਕਿਸੇ ਨੂੰ ਬਚਾਉਣਾ, ਕਿਸੇ ਨੂੰ ਸਿੱਖਿਆ ਦੇਣੀ ਬਹੁਤ ਔਖਾ ਵਾ।
ਆਹੋ, ਮੇਰੇ ਬੱਚੇ ਵੀ ਕਰਮਾਂ ਵਾਲੇ। ਹੂੰ। ਹਾਂ। ਹੂੰ।
ਹਾਂ, ਸੋ ਕਰਮਾਂ ਵਾਲੇ ਮਾਂ ਪਿਓ ਆ।
ਤੇ ਇਹ ਇੱਕ ਜਿਹੜਾ ਰੋਡ ਤੇ ਡਿੱਗਾ ਹੁੰਦਾ ਵਾ ਕੋਈ, ਉਹਨੂੰ ਵੀ ਚੁੱਕ ਕੇ ਹੋਸਪਿਟਲ ਪਹੁੰਚਾਇਆ ਕਰੋ, ਪਤਾ ਜਾਨਾਂ ਬਹੁਤ ਹੁੰਦੀਆਂ ਵਾ ਕੀਮਤੀ।
ਹਾਂ, ਉਹਦਾ ਗੰਦ ਮੰਦ ਸਾਫ਼ ਕਰਨਾ, ਜਿਹੜੇ ਸਫਾਈ ਕਰਮਚਾਰੀ ਵਿਚਾਰੇ ਉਹ ਕਿੰਨਾ ਗੰਦ ਮੰਦ ਸਾਫ਼ ਕਰਦੇ ਆ ਨਾ।
ਹੂੰ। ਹੂੰ।
ਤੇ
ਹੁਣ ਆਈ ਸੀ ਯੂ ਦੇ ਵਿੱਚ ਜਿਹੜੀ ਉਹ ਭੈਣ ਦੀ ਡਿਊਟੀ ਲੱਗੀ, ਉਹ ਵੀ ਸਾਡੀ ਸਬਸਕ੍ਰਾਈਬਰ, ਉਹ ਮੈਨੂੰ ਕਹਿਣ ਡਈ ਸੀਗੀ ਵੀ ਤੁਹਾਨੂੰ ਵੇਖਿਆ ਕਿੱਥੇ ਆ?
ਆ ਉਹ ਵੀ ਵੀਡੀਓ ਵੇਖਦੀ ਵਿਚਾਰੀ।
ਤੇ ਮੈਂ ਕਿਹਾ ਵੀ ਵੇਖਿਆ ਤਾਂ ਅਸੀਂ ਤੇ ਹੋਣਾ ਵੀ ਹੁਣ ਪਹਿਲੀ ਵਾਰੀ ਆਉਣ ਡੇ ਇੱਥੇ, ਤੇ ਫਿਰ ਕਿਤੇ ਵੀਡੀਓ 'ਚ ਤੇ ਨਹੀਂ ਵੇਖਿਆ।
ਹੂੰ।
ਕਹਿੰਦੀ ਆਹੀ ਤੇ ਮੈਂ ਪੁੱਛਣਾ ਸੀਗਾ।
ਅੱਛਾ, ਤੇ ਕਹਿ ਤੂੰ ਹੀ ਕਹਦੇ ਵੀ ਮੈਂ ਤੈਨੂੰ ਵੀਡੀਓ 'ਚ ਵੇਖਿਆ।
ਤੇ ਕਹਿੰਦੀ ਕਹਿੰਦੀ ਤੁਸੀਂ ਹਾਂ ਕਹਿੰਦੀ ਤੁਸੀਂ ਮਨਪ੍ਰੀਤ, ਉਹ ਫਿਰ ਮਨਜੋਤ ਵੱਲ ਵੇਖ ਕੇ ਭੁਲੇਖਾ ਖਾਣ ਡਈ ਸੀ ਨਾ ਵੀ ਵੀ ਇਹ ਤੇ ਸਰਦਾਰ ਸੀਗੇ।
ਨਹੀਂ, ਉਹ ਕਹਿੰਦੀ ਮੈਂ ਯਾਦ ਕਰਨ ਡਈ ਸੀ ਤੁਸੀਂ ਮੇਰਾ ਭੁਲੇਖਾ ਕਿ ਕਹਿੰਦੀ ਵੀਰ ਕਿੰਨਾ ਬਦਲ ਗਿਆ ਵਾ, ਕਹਿੰਦੀ ਸਰਦਾਰ ਹੀ।
ਹਾਂ। ਹੂੰ।
ਮੈਂ ਕਿਹਾ ਹੁਣ ਖੁਸ਼ਕੀ ਇੰਨੀ ਹੋ ਗਈ ਸਿਰ 'ਚ ਤੇ ਝੜਦੇ ਵਾਲ ਦੇ ਜਿੱਦਾਂ ਜਿੱਦਾਂ ਤੇਲ ਲਾਈਦਾ ਉਸੇ ਜੀ ਜਾਂਦਾ।
ਬਹੁਤ ਹੀ ਬਹੁਤ ਔਖਾ ਹਾਲ ਸੀਗਾ ਸਿਰ ਦਾ, ਤਾਂ ਕਰਕੇ ਫਿਰ ਵਾਲ ਕਟਾਉਣੇ ਪਏ।
ਬਹੁਤ ਔਖਾ ਹੈ। ਹਾਂ, ਤੇ ਫਿਰ ਹੁਣ ਰੋਜ਼ ਤੇਲ ਮਲਣਾ ਪੈਂਦਾ, ਰੋਜ਼ ਨਹਾਉਣਾ ਪੈਂਦਾ,
ਸਹੀ ਗੱਲ ਆ, ਸਹੀ ਗੱਲ।
ਹੂੰ।
ਤੇ ਫਿਰ ਇੰਨਾ ਚਿਰ ਹੋ ਗਿਆ ਨਹੀਂ ਕਟਾਏ ਅਠੱਤੀ ਉਨਤਾਲੀ।
ਤੇ ਉਹ ਉਹ ਭੈਣ ਕਹਿਣ ਡਈ ਸੀ ਵੀ ਇੱਥੇ ਦੀ ਲਾਈਫ ਬਹੁਤ ਔਖੀ ਆ। ਮੈਂ ਤਾਂ ਫਿਰ ਡਰ ਗਈ। ਮੈਂ ਕਿਹਾ ਮਨਜੋਤ ਹੁਣ ਕੀ ਬਣੂਗਾ? <laughs> ਮਨਜੋਤ ਕਹਿੰਦੇ ਉਹਨਾਂ ਲਈ ਔਖੀ ਆ ਜਿਨ੍ਹਾਂ ਨੇ ਹਨਾ ਵੀ ਦੁਖੀਆਂ ਨੂੰ ਹੀ ਵੇਖਣਾ ਵਾ, ਉਹਨਾਂ ਕਰਕੇ।
ਅਸੀਂ ਤੇ ਅਸੀਂ ਤੇ ਚਲੋ ਰਹਿ- ਮੈਂ ਅਠਾਰਾਂ ਦਿਨ
ਸਹੀ ਗੱਲ।
ਇੱਧਰ ਆ ਜਾ।
ਰਹਿਣਾ, ਅਠਾਰਾਂ ਦਿਨ ਰਹਿਣਾ, ਮਹੀਨਾ ਰਹਿਣਾ ਉੱਥੇ ਹਨਾ, ਤੇ ਇਹਨਾਂ ਵਿਚਾਰੀਆਂ ਨੇ ਡਿਊਟੀ ਇੱਦਾਂ ਦੀ ਹੈ ਕਿ ਉੱਥੇ
ਹੂੰ।
ਡਿਊਟੀ ਇਦਾਂ ਦੀ, ਹਾਂ।
ਹੂੰ।
ਚੌਵੀ ਘੰਟੇ ਰਹਿਣਾ ਹੀ ਉੱਥੇ,
ਬਿਲਕੁਲ ਸਹੀ।
ਹਾਂ।
ਮਰੀਜ਼ ਕੋਈ ਚੀਕ ਵੀ ਮਾਰਨੀ ਕਿਸੇ ਨੇ, ਤੰਗ ਵੀ ਕਰਨੀ ਕਰਨਾ
ਕੋਈ ਤੰਗ ਵੀ ਮਰੀਜ਼ ਹੁੰਦਾ ਵਾ, ਰੌਲਾ ਪਾਉਂਦਾ
ਹੂੰ।
ਉਹ
ਕਈਆਂ ਤੇ, ਇਹ ਮੁੜ ਕੇ ਦਿਲ ਵੀ ਨਾਜ਼ੁਕ ਜਿਹਾ ਹੁੰਦਾ।
ਨਹੀਂ, ਦੁਖੀਆਂ ਨੂੰ ਵੇਖ ਵੇਖ ਕੇ ਹੁਣ ਅਸੀਂ ਅਸੀਂ ਹੋਸਪਿਟਲ 'ਚ ਜਦੋਂ ਜਾਈਦਾ ਵਾ, ਆਹ ਮਰੀਜ਼ ਵੇਖੋ, ਉਹ ਮਰੀਜ਼ ਵੇਖ, ਤੜਫਦੇ ਤੜਫਦੇ ਆ ਸਾਰੇ ਜਣੇ।
ਆਪ ਹੀ ਤੰਗ ਆ ਜਾਈਦਾ ਉੱਥੇ।
ਬਿਮਾਰ ਆਪ ਹੋ ਜਾਈਦਾ ਮਰੀਜ਼ਾਂ।
ਹਾਂ, ਤੜਫਦੇ ਆ, ਵੇਖ ਵੇਖ ਕੇ ਹੁੰਦਾ ਹਾਏ ਇਹਨੂੰ ਕੀ ਹੋ ਗਿਆ, ਹਾਏ ਇਹਨੂੰ ਕੀ ਹੋ ਗਿਆ।
ਨਹੀਂ, ਰਾਹ 'ਚ ਹੀ ਕਹਿੰਦਾ ਐਕਸੀਡੈਂਟ ਹੋਇਆ ਵੇਖ ਕੇ ਉਹ ਰੋਟੀ ਖਾਣ ਨੂੰ ਜੀ ਨਹੀਂ ਕਰਦਾ, ਤੇ ਇਹਨਾਂ ਰੋਜ਼ ਵੇਖਣਾ।
ਹੂੰ।
ਜਿਹਨਾਂ ਰੋਜ਼ ਵੇਖਣਾ, ਸਹੀ ਗੱਲ।
ਹੂੰ।
ਹੂੰ। ਚਲੋ, ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ ਜੀ।
ਤੇ ਚਲੋ ਠੀਕ ਜੀ। ਹਾਂ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ।